ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ ਇਸ ਸ਼ੋਅ ਦੇ ਵਿੱਚ ਦੋ ਅਹਿਮ ਮੁੱਦਿਆਂ ਤੇ ਚਰਚਾ ਹੋਏਗੀ। ਸਭ ਤੋਂ ਪਹਿਲਾ ਮੁੱਦਾ, ਤੁਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਇਹ ਸੁਣਿਆ ਹੋਣਾ ਕਿ ਕੁਝ ਪਿੰਡਾਂ ਦੀਆਂ ਪੰਚਾਇਤਾਂ ਨੇ, ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਫਰਮਾਨ ਸੁਣਾਇਆ ਕਿ ਸਾਡੇ ਪਿੰਡ ਦੇ ਵਿੱਚ ਲਵ ਮੈਰਿਜ ਅਲਾਉ ਨਹੀਂ ਹੈ, ਔਰ ਖਾਸ ਤੌਰ ਤੇ ਜੇ ਪਿੰਡ ਦੇ ਹੀ ਮੁੰਡਾ ਕੁੜੀ ਕੋਈ ਲਵ ਮੈਰਿਜ ਕਰਾਉਂਦੇ ਨੇ ਤਾਂ ਉਹਨਾਂ ਦਾ ਸਮਾਜਿਕ ਬਾਇਕਾਟ ਕੀਤਾ ਜਾਏਗਾ, ਉਹਨਾਂ ਨੂੰ ਰਹਿਣ ਦਾ ਅਧਿਕਾਰ ਨਹੀਂ ਹੋਏਗਾ। ਕੁਝ ਲੋਕ ਕਹਿੰਦੇ ਨੇ ਕਿ ਇਹ ਤੁਗਲਕੀ ਫਰਮਾਨ ਹੈ, ਇਹ ਪਿੰਡਾਂ ਦੀਆਂ ਪੰਚਾਇਤਾਂ ਦੇ ਫਰਮਾਨ ਨਹੀਂ ਹੈ, ਅਜਿਹੇ ਫਰਮਾਨ ਤੁਗਲਕ ਕਰਦੇ ਹੁੰਦੇ ਸੀ ਕਿਸੇ ਵੇਲੇ, ਇਹ ਇੱਥੇ ਨਹੀਂ ਚੱਲਣਗੇ ਪੰਜਾਬ ਦੇ ਵਿੱਚ। ਜਾਂ ਫਿਰ ਇਹ ਅਜਿਹੇ ਫਰਮਾਨ ਸੀਗੇ ਜਿਹੜੇ ਪੰਜਾਬ ਦੇ ਵਿੱਚ ਨਹੀਂ, ਘੱਟੋ ਘੱਟ ਯੂਪੀ ਜਾਂ ਬਿਹਾਰ ਜਾਂ ਪਛੜੇ ਕੋਈ ਇਲਾਕਿਆਂ ਦੇ ਵਿੱਚ ਅਜਿਹੇ ਫਰਮਾਨ ਨੇ ਜਿਹੜੇ ਦਿੱਤੇ ਜਾਂਦੇ ਸੀ, ਪਰ ਪੰਜਾਬ ਇੱਕ ਮਾਡਰਨ ਪੰਜਾਬ ਹੈ, ਅਜਿਹੇ ਦੇ ਵਿੱਚ ਇੱਥੇ ਅਜਿਹੇ ਫਰਮਾਨ ਨਹੀਂ ਹੋਣੇ ਚਾਹੀਦੇ। ਕੀ ਸਹੀ ਹੈ, ਕੀ ਗਲਤ ਹੈ, ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ, ਇਸ ਤੇ ਅੱਜ ਚਰਚਾ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਪੰਜਾਬ ਦੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਇਹ ਗੱਲ ਚੱਲੀ ਹੈ, ਕਿਹੜੇ-ਕਿਹੜੇ ਪਿੰਡਾਂ ਨੇ ਇਹ ਫਰਮਾਨ ਸੁਣਾਇਆ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਵੱਡਾ ਸਵਾਲ, ਕੀ ਪਿਆਰ ਦੀ ਦੁਸ਼ਮਣ ਪੰਚਾਇਤ? ਇਹ ਇੱਕ ਸਵਾਲ ਸਭ ਤੋਂ ਵੱਡਾ। ਪ੍ਰੇਮ ਵਿਆਹ ਨੂੰ ਲੈ ਕੇ ਪੰਚਾਇਤਾਂ ਨੇ ਮਤਾ ਪਾਇਆ, ਪਿੰਡ ਦੇ ਵਿੱਚ ਲਵ ਮੈਰਿਜ ਕਰਾਉਣ ਵਾਲਿਆਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਸਾ, ਮੋਹਾਲੀ ਤੇ ਨਾਭਾ ਦੇ ਪਿੰਡਾਂ ਨੇ ਇਹ ਮਤਾ ਪਾਇਆ ਔਰ ਉਹਨਾਂ ਨੇ ਕਿਹਾ ਕਿ ਮਾਨਸਾ ਦੇ ਸੇਦੇਵਾਲ ਪਿੰਡ ਨੇ ਕਿਹਾ ਕਿ ਮਤਾ ਇਹ ਪਾਇਆ, ਪ੍ਰੇਮ ਵਿਆਹ ਕਰਾਉਣ ਵਾਲਿਆਂ ਦਾ ਸਮਾਜਿਕ ਬਾਇਕਾਟ ਕੀਤਾ ਜਾਏਗਾ। ਪਿੰਡ ਦੇ ਮੁੰਡਾ ਕੁੜੀ ਜੇ ਆਪਸ 'ਚ ਵਿਆਹ ਕਰਾਉਂਦੇ ਨੇ ਤਾਂ ਉਹਨਾਂ ਦਾ ਸਮਾਜਿਕ ਬਾਇਕਾਟ ਕੀਤਾ ਜਾਵੇ। ਇਸੇ ਤਰ੍ਹਾਂ ਮੋਹਾਲੀ ਦੀ ਮਾਣਕਪੁਰ ਸ਼ਰੀਫ ਦੀ ਪੰਚਾਇਤ ਨੇ ਵੀ ਅਜਿਹਾ ਫੈਸਲਾ ਸੁਣਾਇਆ। ਪਰਿਵਾਰਕ ਮੈਂਬਰ ਜਾਂ ਪਿੰਡ ਦਾ ਕੋਈ ਵਿਅਕਤੀ ਜੋੜੇ ਦੀ ਮਦਦ ਕਰੇਗਾ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਹੋਏਗੀ। ਕੋਰਟ ਮੈਰਿਜ ਕਰਾਉਣ ਵਾਲੇ ਨੂੰ ਪਿੰਡ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਰਹਿਣ ਦਾ ਅਧਿਕਾਰ ਨਹੀਂ ਹੈ। ਨਾਭਾ ਦੇ ਪਿੰਡ ਗਲਵੱਟੀ ਦੀ ਪੰਚਾਇਤ ਦਾ ਫੈਸਲਾ, ਅਜਿਹੇ ਮੁੰਡੇ ਕੁੜੀਆਂ ਦਾ ਸਮਾਜਿਕ ਬਾਇਕਾਟ ਕੀਤਾ ਜਾਏ। ਸੋ ਇਹ ਫਰਮਾਨ ਹੈ ਜਿਹੜਾ ਇਹ ਸੁਣਾਇਆ ਗਿਆ। ਇਹ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਫਰਮਾਨ ਸੁਣਾਇਆ। ਕੀ ਸਹੀ ਹੈ, ਕੀ ਗਲਤ ਹੈ, ਇਹ ਸਮਝਣਾ ਬੜਾ ਜ਼ਰੂਰੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਸੈਦੇਵਾਲ ਮਾਨਸਾ ਦੀ ਹੈ, ਮਾਣਕਪੁਰ ਸ਼ਰੀਫ ਮੋਹਾਲੀ ਦੀ ਹੈ ਔਰ ਗਲਵੱਟੀ ਪਿੰਡ ਨਾਭਾ ਦੀਆਂ। ਇਹਨਾਂ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਮਤਾ ਪਾਇਆ ਔਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਸਰਬਸੰਮਤੀ ਨਾਲ ਮਤਾ ਪਾਸ ਹੋਇਆ, ਕੋਈ ਧੱਕੇ ਨਾਲ ਮਤਾ ਪਾਸ ਨਹੀਂ ਹੋਇਆ। ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਇਹ ਮਤਾ ਜਿਹੜਾ ਇਹ ਪਾਸ ਕੀਤਾ ਗਿਆ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਜੋ ਦਾਅਵਾ ਕੀਤਾ ਜਾ ਰਿਹਾ ਕਿ ਲਵ ਮੈਰਿਜ ਵਰਗੀਆਂ ਜਿਹੜੀਆਂ ਗੱਲਾਂ ਸੀਗੀਆਂ ਉਹ ਵੱਧ ਰਹੀਆਂ ਸੀ, ਇਸ ਕਰਕੇ ਉਹਨਾਂ ਵੱਲੋਂ ਇਹ ਮਤਾ ਪਾਇਆ ਗਿਆ।
ਲਵ ਮੈਰਿਜ ਵਗੈਰਾ ਪਿੰਡ ਦੇ ਵਿੱਚ ਹੀ ਕਰਵਾ ਲੈਂਦੇ ਆ। ਇਹ ਬਹੁਤ ਸ਼ਰਮ ਵਾਲੀ ਗੱਲ ਹੈ ਪਿੰਡ ਵਾਸਤੇ। ਪਿੰਡ 'ਚ ਜੋ ਲਵ ਮੈਰਿਜ ਕਰਵਾਉਂਦੇ ਆ, ਉਹਨਾਂ ਨੂੰ ਕੋਈ ਵੀ ਇੱਥੇ ਜਗ੍ਹਾ ਰਹਿਣ ਨੂੰ ਨਹੀਂ ਮਿਲੇਗੀ। ਉਹਦਾ ਪੰਚਾਇਤ ਵੱਲੋਂ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਏਗਾ।
ਮੰਨ ਲਓ ਕੁੜੀਆਂ ਇੱਕ ਦੂਜੇ ਨਾਲ ਪਿਆਰ ਕਰਕੇ ਇੱਕੋ ਪਿੰਡ 'ਚ ਰਹਿੰਦੇ ਨੇ, ਅਸੀਂ ਉਹਨਾਂ ਦਾ ਬਾਈਕਾਟ ਕਰਨ ਚਾਹੁੰਦੇ ਹਾਂ।
ਜੋ ਵੀ ਅਸੀਂ ਪਿੰਡ ਦੇ ਮਤੇ ਪਾਏ ਹੋਏ ਨੇ ਕਿ ਜਿਵੇਂ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਾਉਂਦੇ ਨੇ, ਕਿ ਉਹਨਾਂ ਦਾ ਵੀ ਪਿੰਡ ਵੱਲੋਂ ਬਾਈਕਾਟ ਕੀਤਾ ਜਾਏਗਾ।
ਤੇ ਜਿਹੜਾ ਮਤਾ ਪਾਇਆ ਗਿਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਦੱਸਣਾ ਚਾਹੁੰਦਾ ਵੀ ਆਪਾਂ ਕਿਸੇ ਇਹ ਪ੍ਰੇਮ ਵਿਆਹ ਦੇ ਖਿਲਾਫ ਮਤਾ ਨਹੀਂ ਪਾਇਆ। ਜਿਹੜਾ ਮਤਾ ਪਾਇਆ ਗਿਆ, ਇਹ ਜਿਹੜੀ ਘਟਨਾ ਹੋਈ ਹੈ, ਇੱਕੋ ਪਰਿਵਾਰ ਦੇ ਚਾਚੀ ਤੇ ਭਤੀਜੀ ਭੱਜ ਮਤਲਬ ਘਰੋਂ ਨਿਕਲ ਕੇ ਆਪਸ ਵਿੱਚ ਉਹਨਾਂ ਨੇ ਪ੍ਰੇਮ ਵਿਆਹ ਕਰਵਾ ਲਿਆ, ਜੋ ਮੰਨ ਲਓ ਕੋਰਟ ਨੇ ਮਾਨਤਾ ਵੀ ਦੇ ਦਿੱਤੀ ਹੈ। ਪਰ ਜਿਹੜਾ ਸਾਡਾ ਸਮਾਜ ਹੈ ਉਹ ਇਹੋ ਜਿਹੀਆਂ ਚੀਜ਼ਾਂ ਤੋਂ ਮਤਲਬ ਕਿ ਨਿਖੇਧੀ ਕਰਦਾ। ਤੇ ਦੂਜੀ ਜਿਹੜੀ ਮੇਨ ਮਤਲਬ ਕਿ ਕਾਰਨ ਹੈ, ਇਹ ਆਹਮੋ ਸਾਹਮਣੇ ਪਰਿਵਾਰ ਘਰ ਨੇ, ਤਾਂ ਕਿ ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਕਿਤੇ, ਮਤਲਬ ਕਿ ਇੱਥੇ ਆ ਕੇ ਜਦੋਂ ਆਪਸ ਵਿੱਚ ਰਹਿੰਦੇ ਨੇ ਕੋਈ ਅਣਖ ਦੀ ਖਾਤਰ, ਜਾਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਇੱਦਾਂ ਮਾਹੌਲ ਮਤਲਬ ਕਿ ਖਰਾਬ ਹੁੰਦਾ, ਜਾਂ ਕੋਈ ਇਲੀਗਲ ਕੋਈ ਐਕਸ਼ਨ ਇੱਦਾਂ ਹੋ ਜਾਵੇ, ਜਾਂ ਦੋਨੋਂ ਪਰਿਵਾਰਾਂ ਨੂੰ ਕੋਈ ਨੁਕਸਾਨ ਹੋ ਜਾਵੇ, ਤਾਂ ਆਪਾਂ ਮਤਾ ਪਾਇਆ ਕਿ ਦੋਨੋਂ ਉਹ ਮੰਨ ਲਓ ਬੇਟਾ ਤੇ ਬੇਟੀ ਜਿਨ੍ਹਾਂ ਨੇ ਵਿਆਹ ਕਰਾਇਆ, ਮੁੰਡਾ ਤੇ ਕੁੜੀ ਨੇ, ਉਹ ਆਪਸ ਵਿੱਚ ਮੰਨ ਲਓ ਬਾਹਰ ਕਿਤੇ ਵੀ ਰਹਿ ਸਕਦੇ ਆ, ਸਾਨੂੰ ਕੋਈ ਇਸ਼ੂ ਨਹੀਂ, ਪਰ ਪਿੰਡ ਵਿੱਚ ਨਹੀਂ ਆਪਾਂ ਆਉਣ ਦੇਣਾ, ਪਿੰਡ ਬਾਈਕਾਟ ਕਰਦਾ।
ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਇਹ ਅਸੀਂ ਕਰਦੇ ਆਂ, ਗਲਤ ਕਰਦੇ ਆਂ, ਵੀ ਸਾਨੂੰ ਪਿੰਡ 'ਚ ਨਹੀਂ ਰਹਿਣ ਦਿਆ ਜਾਊਗਾ। ਠੀਕ ਹੈ ਜੀ, ਬੱਚੇ ਸੋਚੂਗੇ, ਇਹੋ ਜਿਹਾ ਕਦਮ ਚੱਕੂਗੇ ਤਾਂ ਬੱਚੇ ਸੋਚੂਗੇ ਪਹਿਲੇ। ਅੱਗੇ ਇੱਕ ਘਰ ਦਾ ਜਵਾਈ ਹੁੰਦਾ, ਸਾਰਾ ਪਿੰਡ ਕਹਿੰਦਾ ਜਵਾਈ ਆਇਆ, ਭਾਣਜਾ ਹੁੰਦਾ ਤਾਂ ਕਹਿੰਦੇ ਫਲਾਣੇ ਦਾ ਭਾਣਜਾ, ਸਾਡਾ ਵੀ ਭਾਣਜਾ। ਭੈਣ ਪਿੰਡ ਦੀ ਭੈਣ, ਧੀ ਭੈਣ ਨੂੰ ਧੀ ਭੈਣ ਸਮਝਦੇ ਤੇ ਹੁਣ ਤਾਂ ਗੱਲੇ ਕੁਛ ਨਹੀਂ, ਖਤਮ ਕਰਤੇ ਆ ਸਾਰੇ ਰਿਸ਼ਤੇ।
7-8 ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ। ਉਹ ਕਾਫੀ ਟਾਈਮ ਤੋਂ ਜਾਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ 6 ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ।
ਵੀ ਹੁਣ ਇਹ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ, ਉਹਨਾਂ ਨਾਲ ਸੋਸ਼ਲ ਬਾਈਕਾਟ ਕੀਤਾ ਜਾਊਗਾ। ਅਗਰ ਜੇ ਉਹ ਪਿੰਡ ਨਾਲ ਸਹਿਮਤ ਨਹੀਂ ਹੋਣਗੇ ਜਾਂ ਨਹੀਂ ਪਿੰਡ ਨਾਲ ਰਲ ਕੇ ਰਹਿਣ, ਜੇ ਅਸੀਂ ਉਹਦੇ ਮਾਂ-ਬਾਪ ਨੂੰ ਤਾਂ ਨਹੀਂ ਕਹਿੰਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ, ਉਹਦੇ ਮਾਂ-ਬਾਪ ਇੱਥੇ ਰਹਿਣ ਕੋਈ ਗੱਲ ਨਹੀਂ ਹੈ, ਉਹ ਬੱਚਿਆਂ ਨੂੰ ਆਪਣਿਆਂ ਨੂੰ ਕਿਤੇ ਸਾਈਡ ਤੇ ਕਰ ਦੇਣ।
ਮਾਂ-ਬਾਪ ਨੂੰ ਨਹੀਂ ਕਹਿੰਦੇ ਪਰ ਬੱਚਿਆਂ ਨੂੰ ਸਾਈਡ ਤੇ ਕਰ ਦੇਣਾ। ਇਹ ਤਿੰਨ ਪਿੰਡਾਂ ਦਾ ਫਰਮਾਨ ਹੈਗਾ, ਲਗਭਗ ਇੱਕੋ ਜਿਹੀ ਭਾਸ਼ਾ ਹੈਗੀ ਹੈ, ਇੱਕੋ ਜਿਹੀ ਗੱਲ ਹੈ ਕਿ ਪਿੰਡ ਦੇ ਵਿੱਚ ਹੀ ਜੇ ਲਵ ਮੈਰਿਜ ਹੋਗੀ ਤਾਂ ਅਸੀਂ ਇਹਨਾਂ ਨੂੰ ਰਹਿਣ ਨਹੀਂ ਦੇਣਾ। ਕਿਉਂ ਨਹੀਂ ਰਹਿਣ ਦੇਣਾ, ਇਹ ਸਮਝਣਾ ਬੇਹੱਦ ਜ਼ਰੂਰੀ ਹੈ। ਗੁਰਮੀਤ ਸਿੰਘ ਜੀ ਸੀਨੀਅਰ ਉਪ ਪ੍ਰਧਾਨ ਨੇ ਲੋਕ ਹਿੱਤ ਮਿਸ਼ਨ BKU Punjab, ਮੇਰੇ ਨਾਲ ਜੁੜੇ ਹੋਏ ਨੇ। ਇਸ ਤੋਂ ਇਲਾਵਾ ਸਮੀਨਾ ਧੀਰ ਮੇਰੇ ਨਾਲ ਜੁੜੇ ਹੋਏ ਨੇ, ਸਾਬਕਾ deputy advocate general Punjab, senior advocate ਨੇ। ਬਹੁਤ ਬਹੁਤ ਸਵਾਗਤ ਹੈ ਜੀ ਦੋਵੇਂ ਮਹਿਮਾਨਾਂ ਦਾ। ਗੁਰਮੀਤ ਸਿੰਘ ਜੀ, ਤੁਹਾਡੇ ਤੋਂ ਹੀ ਸ਼ੁਰੂਆਤ ਕਰਦੇ ਹਾਂ। ਪਹਿਲੇ ਤਾਂ ਆਪਣੇ ਪਿੰਡ ਦਾ ਨਾਮ ਵੀ ਦੱਸ ਦਿਓ ਜਿਸ ਪਿੰਡ ਦੇ ਵਿੱਚ ਇਹ ਮਤਾ ਪਾਇਆ ਤੇ ਇਹਦਾ ਕਾਰਨ ਕੀ ਹੈ। ਗੁਰਮੀਤ ਸਿੰਘ ਜੀ, ਅੱਜ ਅਸੀਂ ਕਹਿੰਦੇ ਹਾਂ ਕਿ ਸਾਡਾ ਜ਼ਮਾਨਾ ਜਿਹੜਾ ਮਾਡਰਨ ਹੋ ਗਿਆ, ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ, ਮੁੰਡੇ ਤੇ ਕੁੜੀਆਂ ਦੇ ਵਿੱਚ ਕੋਈ ਅੰਤਰ ਨਹੀਂ, ਕੋਈ ਫਰਕ ਨਹੀਂ, ਫਿਰ ਅਜਿਹੀਆਂ ਬੰਦਿਸ਼ਾਂ ਕਿਉਂ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਤੇ ਹਰਪ੍ਰੀਤ ਜੀ, ਗੱਲ ਇਹ ਹੈ ਵੀ ਪਿੰਡ ਮੇਰਾ ਮਾਨਕਪੁਰ ਸ਼ਰੀਫ ਹੈ ਜੀ। ਜਿਹੜੀ ਮਤੇ ਵਾਲੀ ਗੱਲ ਹੈ, ਦੇਖੋ ਇੱਕ ਨਾ ਸਮਾਜਿਕ ਤਾਣਾ ਬਾਣਾ ਵੀ ਹੈ।
ਜੀ ਜੀ।
ਜਿਹੜਾ ਸਮਾਜਿਕ ਤਾਣਾ ਬਾਣਾ ਹੈ, ਇਹ ਪਿੰਡਾਂ ਦਾ ਸ਼ਹਿਰਾਂ 'ਚ ਫਰਕ ਹੈ ਬਹੁਤ। ਸ਼ਹਿਰ ਵਿੱਚ ਕੋਈ ਕਿਤੋਂ ਆ ਕੇ ਵਸਿਆ, ਕੋਈ ਕਿਤੋਂ ਆ ਕੇ ਵਸਿਆ, ਉਹ ਚੱਲਦਾ ਗੱਲ। ਲੇਕਿਨ ਪਿੰਡ ਦਾ ਅਸੀਂ ਗੁਆਂਢ ਵਿੱਚ ਇਹ ਜਿਹੜੀਆਂ ਮਤਲਬ ਚੀਜ਼ਾਂ ਇਹ ਬੜੀਆਂ ਸ਼ਰਮਨਾਕ ਨੇ। ਦੇਖੋ, ਇੱਕ ਚਾਚਾ ਔਰ ਭਤੀਜੀ ਨੇ ਵਿਆਹ ਕਰਾ ਲੈਣਾ ਉਹ ਕਿੱਡੀ ਸ਼ਰਮਨਾਕ ਗੱਲ।
ਜੀ,
ਦੇਖੋ, ਲਵ ਮੈਰਿਜ ਕਰਾਉਣੀ ਹੈ ਅਲੱਗ ਗੱਲ ਹੈ, ਉਹਨੂੰ ਆਪਾਂ ਨਹੀਂ ਇਤਰਾਜ਼ ਕਰਦੇ, ਦੇਖੋ ਬਾਲਗ ਹੈ, ਕੋਈ ਵੀ ਕਰਾ ਸਕਦਾ। ਪਰ ਜਿਹੜੇ ਜਿਹੜੇ ਸਮਾਜਿਕ ਤਾਣੇ ਬਾਣੇ ਹੈ, ਕੋਈ ਰਿਸ਼ਤੇ ਨਾਤੇ ਹੈ, ਉਹਨਾਂ ਨੂੰ ਤਾਂ ਆਪਾਂ ਕਿਤੇ ਨਾ ਕਿਤੇ ਮਤਲਬ ਦਵਾਂਗੇ ਨਾ।
ਜੇ ਆਪਾਂ ਉਸ ਚੀਜ਼ ਨੂੰ ਵੀ ਛੱਡਤਾ, ਫਿਰ ਆਪਾਂ ਕਿੱਥੇ ਖੜੇ? ਰਿਸ਼ਤੇ ਨਾਤਿਆਂ ਦਾ ਵੀ ਕਿਤੇ ਨਾ ਕਿਤੇ ਆਪਾਂ ਸਮਾਜ ਵਿੱਚ ਜਿੱਥੇ ਰਹਿੰਦੇ ਆ, ਉਹਦਾ ਇੱਕ ਮਤਲਬ ਪ੍ਰਭਾਵ ਹੈ ਵੀ ਹਾਂ, ਇਹ ਸਾਡਾ ਚਾਚਾ ਹੈ, ਤਾਇਆ, ਭੈਣ ਹੈ, ਭਾਈ ਹੈ, ਮਾਮਾ, ਮਾਸੀ ਹੈ।
ਗੁਰਮੀਤ ਸਿੰਘ ਜੀ, ਕੁਝ ਲੋਕਾਂ ਵੱਲੋਂ ਇਹ ਕਿਹਾ ਜਾਂਦਾ ਹੈ, ਕੁਝ ਲੋਕਾਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਇਹ ਕਿਹਾ ਜਾਂਦਾ ਹੈ, ਵਿਆਹ ਕਰਵਾਉਣਾ, ਨਹੀਂ ਕਰਾਉਣਾ, ਕਿਹਦੇ ਨਾਲ ਕਰਾਉਣਾ, ਕਿਹਦੇ ਨਾਲ ਨਹੀਂ ਕਰਾਉਣਾ, ਇਹ ਹਰ ਇੱਕ ਦਾ ਨਿੱਜੀ ਹੱਕ ਹੈ, ਨਿੱਜੀ ਫੈਸਲਾ, ਇਹਦੇ ਤੇ ਕਿਸੇ ਨੂੰ ਵੀ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ।
ਹਾਂਜੀ,
ਈਵਨ ਲੋਕ ਤਾਂ ਇੱਥੋਂ ਤੱਕ ਕਹਿੰਦੇ ਨੇ ਮਾਪੇ ਨੂੰ ਵੀ ਇਹ ਹੱਕ ਨਹੀਂ ਹੁੰਦਾ ਕਿ ਬੱਚੇ ਦੇ ਇਸ ਫੈਸਲੇ ਤੇ ਕੋਈ ਕਿੰਤੂ ਪਰੰਤੂ ਕਰੇ। ਸ਼ੰਕੇ ਜ਼ਾਹਰ ਕੀਤੇ ਜਾ ਸਕਦੇ ਨੇ, ਉਹਨੂੰ ਸਮਝਾਇਆ ਜਾ ਸਕਦਾ, ਕੀਤਾ ਜਾ ਸਕਦਾ, ਜ਼ਬਰਦਸਤੀ ਨਹੀਂ ਕੀਤੀ ਜਾ ਸਕਦੀ। ਫਿਰ ਪਿੰਡ ਦੀ ਪੰਚਾਇਤ ਨੂੰ ਇਹ ਹੱਕ ਹੈ ਕਿ ਇਹ ਮਤਾ ਪਾਸ ਕਰੇ ਕਿ ਕੌਣ ਕਿਸ ਦੇ ਨਾਲ ਵਿਆਹ ਕਰਾਏਗਾ, ਕਿਸ ਦੇ ਨਾਲ ਨਹੀਂ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਵੀ ਜਿਹੜਾ ਬਾਲਗ ਹੈ ਉਹ ਕਿਤੇ ਵੀ ਕਰਾ ਸਕਦਾ, ਉਹਦੀ ਮਰਜ਼ੀ ਹੈ, ਉਹ ਆਜ਼ਾਦ ਹੈ ਇਸ ਮਸਲੇ 'ਚ। ਲੇਕਿਨ ਫਿਰ ਵੀ ਆਪਾਂ ਕਿਤੇ ਨਾ ਕਿਤੇ ਜਿਸ ਸਮਾਜ ਵਿੱਚ ਰਹਿੰਦੇ ਹਾਂ, ਉਹ ਸਮਾਜ ਦਾ ਵੀ ਤਾਂ ਆਪਾਂ ਦੇਖਣਾ ਹੈ ਨਾ।
ਬਿਲਕੁਲ।
ਜਿਹੜੀ ਹੁਣ ਆਪਾਂ ਗੱਲ ਕਰਦੇ ਹਾਂ, ਉਹ ਕੁੜੀ ਤੇ ਮੁੰਡਾ ਜਿਹੜਾ ਮਾਨਕਪੁਰ ਸ਼ਰੀਫ ਵਾਲਾ, ਉਹ ਆਪਸ ਵਿੱਚ ਚਾਚਾ ਭਤੀਜੀ ਹੈ। ਤੁਸੀਂ ਇੱਕ ਚੀਜ਼ ਦੱਸੋ, ਇਹ ਗੱਲ ਆਪਾਂ ਮੰਨ ਸਕਦੇ ਇਸ ਗੱਲ ਨੂੰ?
ਬਿਲਕੁਲ।
ਆਪਾਂ ਕਿਤੇ ਨਾ ਕਿਤੇ ਮੰਨਣਾ ਤਾਂ ਪਊਗਾ ਨਾ ਇਸ ਚੀਜ਼ ਨੂੰ, ਜਿਹੜੇ ਰਿਸ਼ਤੇ ਹੈ ਆਪਾਂ ਬਾਪ ਹੈ, ਮਾਂ ਹੈ, ਭੈਣ ਹੈ, ਭਾਈ ਹੈ।
ਅੱਛਾ, ਜਿਹੜਾ ਤੁਸੀਂ ਮਤਾ ਪਾਸ ਕੀਤਾ ਗੁਰਮੀਤ ਸਿੰਘ ਜੀ, ਉਸ ਮਤੇ ਦੇ ਵਿੱਚ ਤੁਸੀਂ ਕੀ ਲਿਖਿਆ ਫਿਰ? ਕੀ ਕੀ ਕਿਹਾ ਗਿਆ ਇਸ ਮਤੇ 'ਚ?
ਉਹਦੇ ਇਹੀ ਲਿਖਿਆ ਜੀ ਵੀ ਇਹ ਜਿਹੜੇ ਹੈਗੇ ਆ ਦੋਨੇ ਜਣੇ, ਇਹਨਾਂ ਨੂੰ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਊਗਾ, ਬਾਹਰ ਜਿੱਥੇ ਮਰਜ਼ੀ ਰਹਿਣ, ਕੋਈ ਇਤਰਾਜ਼ ਨਹੀਂ ਕਿਤੇ। ਦੇਖੋ, ਜਿਹੜੇ ਉਹਨਾਂ ਦੇ ਮਾਂ-ਬਾਪ ਹੈ ਜੀ, ਉਹ ਆਹਮਣੋ ਸਾਹਮਣੇ ਘਰ ਹੈ। ਤੁਸੀਂ ਉਹਨਾਂ ਪਰਿਵਾਰਾਂ ਦੀ ਹਾਲਤ ਦੇਖੋ ਵੀ ਕੀ ਹੋਣੀ ਆ, ਕਿਸੇ ਦੇ ਹਾਲਾਤਾਂ 'ਚ ਰਹਿ ਰਹੇ ਹੋਣ, ਕਿਵੇਂ ਉਹ ਪਿੰਡ 'ਚ ਰਹਿਣਾ। ਦੇਖੋ, ਇੱਕ ਪਰਿਵਾਰ ਸਾਹਮਣੋ ਸਾਹਮਣੇ ਘਰ ਹੈ, ਠੀਕ ਹੈ, ਇੱਕ ਚਾਚਾ, ਇੱਕ ਭਤੀਜੀ ਹੈ। ਉਸ ਪਰਿਵਾਰ ਬਾਰੇ ਸੋਚ ਕੇ ਤਾਂ ਦੇਖੋ ਤੁਸੀਂ। ਆਪਾਂ ਮੰਨ ਲਈਏ ਵੀ ਆਜ਼ਾਦੀ ਹੈ, ਆਜ਼ਾਦ ਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਪਰਿਵਾਰ 'ਚ ਵਿਆਹ ਕਰਾਉਣਾ ਹੈ, ਠੀਕ ਹੈ ਨਾ? ਮਤਲਬ ਆਪਾਂ ਆਜ਼ਾਦੀ ਤੇ ਨਹੀਂ ਰੋਕਦੇ।
ਚਲੋ ਇੱਕ ਮਿੰਟ, ਆਇਆ ਮੈਂ ਤੁਹਾਡੇ ਕੋਲ ਵਾਪਸ। ਸਮੀਨਾ ਧੀਰ ਜੀ, ਜਿਹੜੇ ਇਹ ਪੰਚਾਇਤਾਂ ਨੇ ਫੈਸਲੇ ਕੀਤੇ ਨੇ, ਇਹ ਜਿਹੜੇ ਗੁਰਮੀਤ ਸਿੰਘ ਹੁਰੀ ਕਹਿ ਰਹੇ ਨੇ, ਮੋਹਾਲੀ ਦੇ ਇੱਕ ਪਿੰਡ ਦੀ ਗੱਲ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਅਸੀਂ ਲਵ ਮੈਰਿਜ ਦੇ ਅਗੇਂਸਟ ਨਹੀਂ ਆ, ਪਰ ਇਦਾਂ ਰਿਸ਼ਤਿਆਂ ਦੇ ਵਿੱਚ ਜਾਂ ਰਿਸ਼ਤੇਦਾਰਾਂ ਦੇ ਵਿੱਚ ਮੈਰਿਜ ਨਹੀਂ ਹੋਣੀ ਚਾਹੀਦੀ, ਇਹਦੇ ਅਗੇਂਸਟ ਆ, ਇਹਦੇ ਲਈ ਅਸੀਂ ਮਤਾ ਪਾਇਆ। ਪਰ ਦੂਜੀਆਂ ਜਿਹੜੀਆਂ ਪੰਚਾਇਤਾਂ ਨੇ, ਉਹਨਾਂ ਨੇ ਤਾਂ ਲਵ ਮੈਰਿਜ ਦੇ ਖਿਲਾਫ ਹੀ ਪਾਇਆ ਕਿ ਪਿੰਡ ਦੇ ਵਿੱਚ ਲਵ ਮੈਰਿਜ ਅਲਾਉ ਨਹੀਂ ਹੈ, ਤੁਸੀਂ ਕਿਸੇ ਹੋਰ ਪਿੰਡ ਦੀ ਕੋਈ ਕੁੜੀ ਦੇ ਨਾਲ ਲਵ ਮੈਰਿਜ ਕਰ ਸਕਦੇ ਹੋ, ਪਰ ਪਿੰਡ ਦੇ ਹੀ ਕਿਸੇ ਕੁੜੀ ਦੇ ਨਾਲ ਜਾਂ ਕੁੜੀ ਕਿਸੇ ਮੁੰਡੇ ਦੇ ਨਾਲ ਲਵ ਮੈਰਿਜ ਨਹੀਂ ਕਰ ਸਕਦੀ। ਇਹ ਤੁਹਾਨੂੰ ਠੀਕ ਲੱਗਦਾ? ਉਹ ਕਹਿੰਦੇ ਨੇ ਕਿ ਲੋਕ ਕਦਰਾਂ ਕੀਮਤਾਂ ਨੂੰ ਸਾਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ।
ਦੇਖੋ ਜੀ, ਜਦੋਂ ਆਪਣਾ ਕਨਸਟੀਟਿਊਸ਼ਨ ਬਣਿਆ ਠੀਕ ਹੈ, ਸਨ 1950 ਵਿੱਚ, ਠੀਕ ਹੈ, ਉਦੋਂ ਸਾਨੂੰ ਕੁਝ ਇੱਕ ਮੁੱਢਲੇ ਅਧਿਕਾਰ, ਜਿਨ੍ਹਾਂ ਨੂੰ ਆਪਾਂ ਫੰਡਾਮੈਂਟਲ ਰਾਈਟਸ ਕਹਿੰਦੇ ਆ, ਉਹ ਦਿੱਤੇ ਗਏ ਸੀ, ਆਰਟੀਕਲ 19 ਐਂਡ ਆਰਟੀਕਲ 21, ਜਿਹੜੇ ਕਿ ਕਹਿੰਦੇ ਆ ਕਿ ਕਿਸੇ ਵੀ ਬੰਦੇ ਨੂੰ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਉਹਨੂੰ ਆਪਣੀ ਪਸੰਦ ਨਾਲ ਕਿਸੇ ਵੀ ਵਿਆਹ, ਕਿਤੇ ਵੀ ਵਿਆਹ ਕਰਾਉਣ ਦੀ ਜੋ ਹੈ ਉਹ ਆਗਿਆ ਹੈ।
ਜੀ। ਜੀ। ਹੂੰ ਹੂੰ ਹੂੰ
ਉਹਦੇ ਵਿੱਚ ਉਹਨਾਂ ਦੇ ਮਾਪੇ ਵੀ ਨਹੀਂ ਬੋਲ ਸਕਦੇ। ਸਿਰਫ ਇੱਕ ਸ਼ਰਤ ਰੱਖੀ ਹੈ ਉਹਨਾਂ ਨੇ ਕਿ ਕੁੜੀ ਦੀ ਉਮਰ 18 ਸਾਲ ਤੇ ਮੁੰਡੇ ਦੀ ਉਮਰ 21 ਸਾਲ ਹੋਵੇ, ਦੋਨੋਂ ਬਾਲਗ ਹੋਣੇ ਚਾਹੀਦੇ। ਠੀਕ ਹੈ। ਤੇ ਜਦੋਂ ਆਪਣਾ ਸੰਵਿਧਾਨ ਕਿੰਨੇ ਸਾਲ ਹੋ ਗਏ, 75 ਸਾਲ ਪਹਿਲੇ ਸਾਨੂੰ ਰਾਈਟ ਦੇ ਰਿਹਾ ਹੈ, ਉਹਦੇ ਤੇ ਰੋਕ ਲਗਾਉਣ ਵਾਲੇ ਅਸੀਂ ਲੋਕ ਕੁਝ ਨਹੀਂ ਹੁੰਦੇ। ਠੀਕ ਹੈ ਜੀ। ਇਹ ਸਾਡਾ ਜਿਹੜਾ ਸੰਵਿਧਾਨ ਹੈ ਸਭ ਤੋਂ ਉੱਪਰ ਹੈ ਤੇ ਜੋ ਰਾਈਟ ਸਾਨੂੰ ਸੰਵਿਧਾਨ ਨੇ ਦਿੱਤਾ ਹੈ, ਜੇ ਉਹ ਹਟਾਣਾ ਹੈ ਤਾਂ ਉਹਦੇ ਲਈ ਸਾਨੂੰ ਕੋਈ ਸੰਵਿਧਾਨਿਕ ਰਸਤਾ ਲੱਭਣਾ ਪਏਗਾ, ਨਾ ਕਿ ਅਸੀਂ ਆਪਣੇ ਤੌਰ ਤੇ ਸਮਾਜਿਕ ਦਬਾਅ ਬਣਾ ਕੇ ਤੁਸੀਂ ਕੋਈ ਇਸ ਤਰ੍ਹਾਂ ਦਾ ਫਤਵਾ ਪਾਸ ਕਰ ਸਕਦੇ ਹੋ, ਕੋਈ ਇਸ ਤਰ੍ਹਾਂ ਦਾ ਬਾਈਕਾਟ ਇਸ਼ੂ ਕਰ ਸਕਦੇ ਹੋ, ਸੰਵਿਧਾਨ ਦੇ ਅਕੋਰਡਿੰਗ ਨਹੀਂ ਕਰ ਸਕਦੇ। ਦੂਸਰੀ ਗੱਲ ਜਿਹੜੀ ਇਹ ਕਹਿ ਰਹੇ ਹੈ ਕਿ ਤੁਸੀਂ ਆਪਸ 'ਚ ਪਰਿਵਾਰ ਦੇ ਦੋ ਮੈਂਬਰਸ ਨੇ ਵਿਆਹ ਕਰਾ ਲਿਆ, ਉਹਦੇ ਲਈ ਸਾਡਾ ਹਿੰਦੂ ਮੈਰਿਜ ਐਕਟ ਜਿਹੜਾ ਲਾਗੂ ਹੁੰਦਾ ਹੈ, ਜੋ ਆਪਣੇ ਨਾਰਮਲ ਮੈਰਿਜਸ ਹੁੰਦੀਆਂ ਇੱਕੋ ਹੀ ਕਾਸਟ ਦੇ ਬੰਦਿਆਂ 'ਚ, ਠੀਕ ਹੈ, ਉਹਦਾ ਸੈਕਸ਼ਨ 5 ਹੈ, ਸੈਕਸ਼ਨ 5 ਕਲੌਜ਼ 5 ਕਹਿੰਦੀ ਹੈ ਕਿ ਜਿਹੜੇ ਸਪਿੰਡਾ ਰਿਲੇਸ਼ਨਸ਼ਿਪਸ ਹੈ, ਸਪਿੰਡਾ ਰਿਲੇਸ਼ਨਸ਼ਿਪਸ ਦਾ ਮਤਲਬ ਇਹ ਹੁੰਦਾ ਹੈ ਕਿ ਮਦਰ ਦੀ ਸਾਈਡ ਤੋਂ 3 ਪੀੜ੍ਹੀਆਂ ਤੇ ਫਾਦਰ ਦੀ ਸਾਈਡ ਤੋਂ 5 ਪੀੜ੍ਹੀਆਂ, ਇਹਨਾਂ ਦੇ ਵਿੱਚ ਜੇ ਕੋਈ ਆਪਸ ਵਿੱਚ ਰਿਸ਼ਤੇਦਾਰੀ 'ਚ ਵਿਆਹ ਕਰਾਂਦਾ ਹੈ ਤਾਂ ਉਹ ਵਿਆਹ ਵੀ ਸਿਰਫ ਉਹਨੂੰ ਆਪਾਂ ਵੋਇਡ ਕਹਿ ਸਕਦੇ ਹਾਂ, ਉਹਦੇ ਅਗੇਂਸਟ ਕੋਈ ਲੀਗਲ ਐਕਸ਼ਨ ਨਹੀਂ ਹੈ। ਠੀਕ ਹੈ। ਵੋਇਡ ਦਾ ਮਤਲਬ ਇਹ ਹੈ ਕਿ ਉਹਨਾਂ ਦੇ ਜਿਹੜੇ ਲੀਗਲ ਰਾਈਟਸ ਹੈ ਜੋ ਉਹਨਾਂ ਨੂੰ ਮੈਰਿਡ ਕਪਲ ਦੇ ਤੌਰ ਤੇ ਮਿਲਣਗੇ, ਉਹ ਵੀ ਉਹਨਾਂ ਦੀ ਚੁਆਇਸ ਹੋਏਗੀ ਕਿ ਉਹਨਾਂ ਨੇ ਵੋਇਡ ਕਰਾਣਾ ਹੈ ਜਾਂ ਨਹੀਂ ਕਰਾਣਾ। That marriage is void only. ਠੀਕ ਹੈ। ਉਹਦੇ ਅਗੇਂਸਟ ਆਪਾਂ ਕੋਈ ਐਕਸ਼ਨ ਨਹੀਂ ਲੈ ਸਕਦੇ, ਕੋਈ ਵੀ ਨਹੀਂ ਲੈ ਸਕਦਾ।
ਇੱਕ ਜਿਹੜਾ
ਉੱਥੇ ਇਹ ਪ੍ਰੋਵੀਜ਼ਨ ਦਿੱਤੀ ਗਈ
ਸਮੀਨਾ ਧੀਰ ਜੀ, ਜਿਹੜਾ ਲੌਜੀਕ ਇਹ ਦੱਸ ਰਹੇ ਨੇ, ਤੁਸੀਂ ਬਾਈਟ ਦੇ ਵਿੱਚ ਵੀ ਸੁਣਿਆ ਹੋਣਾ, ਉਹ ਕਹਿ ਰਹੇ ਨੇ ਕਿ ਹੁੰਦਾ ਕੀ ਹੈ ਕਿ ਆਨਰ ਕਿਲਿੰਗ ਹੋ ਜਾਂਦੀ ਹੈ, ਅਣਖ ਖਾਤਰ ਕਤਲ ਹੋ ਜਾਂਦੇ ਨੇ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਜਾਂ ਪਿੰਡ ਦੇ ਵਿੱਚੋਂ। ਇਹ ਆਮ ਤੌਰ ਤੇ ਹੁੰਦਾ ਵੀ ਹੈ, ਤੁਸੀਂ ਵੀ ਦੇਖਿਆ ਹੋਣਾ, ਸਾਡੇ ਕੋਲ ਵੀ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਕਿ ਪਿੰਡ ਤੋਂ ਹੀ ਕਿਸੇ ਕੁੜੀ ਨੇ ਮੁੰਡੇ ਨਾਲ ਵਿਆਹ ਕਰਾ ਲਿਆ ਜਾਂ ਉਹ ਰਿਸ਼ਤੇਦਾਰੀ 'ਚ ਜਾਂ ਗੋਤ ਦੇ ਵਿੱਚ ਇੱਕੋ ਜਿਹੀ ਲੱਗਦੀ ਸੀ, ਤਾਂ 6 ਮਹੀਨੇ ਬਾਅਦ, ਸਾਲ ਬਾਅਦ ਜਾਂ ਮਹੀਨੇ ਬਾਅਦ ਉਹ ਆਨਰ ਕਿਲਿੰਗ ਦੇ ਵਿੱਚ ਉਹ ਮੁੰਡੇ ਦਾ ਜਾਂ ਕੁੜੀ ਦਾ ਕਤਲ ਹੋ ਗਿਆ। ਉਹ ਕਹਿੰਦੇ ਨੇ ਇਹਨੂੰ ਰੋਕਣ ਲਈ ਇਸ ਚੀਜ਼ਾਂ ਸਹਾਈ ਹੋ ਸਕਦੀਆਂ ਨੇ ਮਤਾ।
ਹਾਂਜੀ, ਬਿਲਕੁਲ ਸਰ। ਜਿਹੜਾ ਸਾਡਾ ਲਾਅ ਕਮਿਸ਼ਨ ਹੈ, ਇਹਨੇ ਆਪਣੀ 242ਵੀਂ ਰਿਪੋਰਟ ਜਿਹੜੀ ਅਗਸਤ 2012 ਚ ਪਬਲਿਸ਼ ਕੀਤੀ ਸੀ, ਉਹਦੇ ਵਿੱਚ ਇਹ ਚੀਜ਼ ਲਿਆਂਦੀ ਸੀ ਕਿ ਜਿਹੜੀਆਂ ਆਨਰ ਕਿਲਿੰਗਸ ਹੈ, ਆਪਣੇ ਜਿਹੜੇ ਪਛੜੇ ਹੋਏ ਰਾਜ ਹੈ, ਆਪਣਾ ਪੰਜਾਬ ਥੋੜਾ ਫਿਰ ਵੀ ਉਹਨਾਂ ਤੋਂ ਬਿਹਤਰ ਹੈ, ਲੇਕਿਨ ਲਗਾ ਲਓ ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ, ਉਧਰ ਜਿਹੜੇ ਕਈ ਇਲਾਕੇ ਹੋ ਗਏ ਜਿੱਥੇ ਇਹ ਆਮ ਗੱਲ ਹੈ ਆਨਰ ਕਿਲਿੰਗ, ਠੀਕ ਹੈ, ਤਾਂ ਉਹਨਾਂ ਨੇ ਇਹਦੇ ਅਗੇਂਸਟ ਇਸੇ ਲਈ ਇੱਕ ਸਟ੍ਰਿਕਟ ਐਕਸ਼ਨ ਲੈਣ ਨੂੰ ਕਿਹਾ ਸੀ, ਜਿਹਦੇ ਚ ਉਹਨਾਂ ਨੇ ਪ੍ਰੋਵੀਜ਼ਨ ਦਿੱਤੀ ਸੀ। Even Supreme Court of India ਨੇ ਵੀ ਭਗਵਾਨ ਦਾਸ ਕੇਸ ਚ ਕਿਹਾ ਕਿ ਜਿੱਥੇ ਵੀ ਕਿਤੇ ਆਨਰ ਕਿਲਿੰਗ ਪ੍ਰੂਵ ਹੋ ਜਾਂਦੀ ਹੈ ਤਾਂ ਉਹਦੇ ਲਈ ਜਿਹੜੀ ਹੈ ਉਹਦੇ ਲਈ ਸਜ਼ਾ ਹੈ ਜਿਹੜੀ ਮੌਤ ਦੀ ਸਜ਼ਾ ਸੁਣਾਈ ਜਾਵੇ, ਕੈਪੀਟਲ ਪਨਿਸ਼ਮੈਂਟ ਦਿੱਤੀ ਜਾਵੇ, ਤਾਂ ਕਿ ਇਸ ਬੁਰਾਈ ਨੂੰ ਰੋਕਿਆ ਜਾ ਸਕੇ।
ਬਿਲਕੁਲ ਠੀਕ ਹੈ। ਗੁਰਮੀਤ ਸਿੰਘ ਜੀ, ਇੱਕ ਸਵਾਲ, ਕਿਉਂਕਿ ਮੈਂ ਬਹੁਤ ਸਾਰੇ ਪਿੰਡਾਂ ਦੇ ਲੋਕਾਂ ਦੀ ਗੱਲ ਸੁਣੀ, ਉਹ ਕਹਿੰਦੇ ਨੇ ਕਿ ਮਾਂ-ਬਾਪ ਦੇ ਲਈ ਬੜੀ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ। ਹਾਲੇ ਵੀ ਪਿੰਡਾਂ ਦੇ ਵਿੱਚ ਇਹ ਗੱਲਾਂ ਹੋਣਗੀਆਂ ਜਾਂ ਹੁੰਦੀਆਂ ਵੀ ਹੈ ਕਿ ਕੁੜੀ ਨੇ ਜੇ ਲਵ ਮੈਰਿਜ ਪਿੰਡ ਦੇ ਹੀ ਕਿਸੇ ਮੁੰਡੇ ਨਾਲ ਕਰਾ ਲਈ ਤਾਂ ਉਹ ਇੱਕ ਸ਼ਰਮ ਮੰਨਿਆ ਜਾਂਦਾ ਕਿ ਦੇਖੋ ਜੀ, ਆਪਣੇ ਪਿੰਡ ਦੇ ਵਿੱਚ ਹੀ ਕਰਾ ਲਈ। ਫਿਰ ਤੁਹਾਨੂੰ ਲੱਗਦਾ ਗੁਰਮੀਤ ਸਿੰਘ ਜੀ ਕਿ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਉੱਪਰ ਸੋਚਣ ਦੀ ਲੋੜ ਹੈ? ਹਾਲਾਂਕਿ ਤੁਸੀਂ ਇਸ ਗੱਲ ਨਾਲ ਕਹਿ ਰਹੇ ਹੋ ਕਿ ਸ਼ਹਿਰਾਂ ਦਾ ਕਲਚਰ ਤੇ ਪਿੰਡਾਂ ਦਾ ਕਲਚਰ ਵੱਖ ਹੈ, ਮੈਂ ਬਿਲਕੁਲ ਐਗਰੀ ਕਰਦਾ, ਪਿੰਡਾਂ ਦਾ ਕਲਚਰ ਵੱਖ ਹੈ, ਪਰ ਕੀ ਇਸ ਤੇ ਥੋੜਾ ਜਿਹਾ ਸਾਨੂੰ ਸੋਚ ਲੈਣਾ ਚਾਹੀਦਾ ਕਿ ਜੇ ਇੱਕ ਪਿੰਡ ਦੇ ਵਿੱਚ ਹੀ ਜੇ ਕਿਸੇ ਮੁੰਡਾ ਕੁੜੀ ਨੇ ਵਿਆਹ ਕਰਾ ਲਿਆ ਤਾਂ ਉਹ ਗਲਤ ਹੈ?
ਹਰਪ੍ਰੀਤ ਜੀ, ਦੇਖੋ, ਆਪਾਂ ਪੜ੍ਹੇ ਲਿਖੇ ਹੋਣ ਦਾ ਮਤਲਬ ਇਹ ਵੀ ਨਹੀਂ ਹੈ ਵੀ ਆਪਾਂ ਉੱਥੇ ਪੜ੍ਹੇ ਲਿਖੇ ਹੁੰਦੇ ਆਪਾਂ ਬਾਹਰ ਵੀ ਕਿਤੇ ਕਰਾਇਆ ਜਾ ਸਕਦਾ, ਕੋਈ ਜ਼ਰੂਰੀ ਨਹੀਂ।
ਹੂੰ
ਦੇਖੋ, ਤੁਸੀਂ ਹੁਣ ਗੱਲ ਕਰਕੇ ਹਟੇ ਆ, ਕਿੰਨੇ ਕਤਲ ਹੋਏ ਆ ਇਸ ਮਸਲੇ 'ਚ, ਠੀਕ ਹੈ ਜੀ।
ਜੀ। ਹੂੰ ਹੂੰ
ਆਪਾਂ ਉਹ ਚੀਜ਼ਾਂ ਨੂੰ ਵੀ ਦੇਖਣਾ ਆਪਾਂ ਨੂੰ ਚਾਹੀਦਾ। ਦੇਖੋ, ਆਪਾਂ ਸਮਾਜ ਵਿੱਚ ਜਿਹੜੇ 'ਚ ਰਹਿੰਦੇ ਆ, ਉਹ ਕਾਨੂੰਨ ਇੱਕ ਅਲੱਗ ਚੀਜ਼ ਆ।
ਹੂੰ ਹੂੰ
ਕਾਨੂੰਨ ਨੂੰ ਆਪਾਂ ਮੰਨਦੇ, ਸਾਰੇ ਮੰਨਦੇ, ਤੁਸੀਂ ਮੰਨਦੇ, ਅਸੀਂ ਮੰਨਦੇ ਹਾਂ, ਲੇਕਿਨ ਇੱਕ ਕਾਨੂੰਨ ਦੇ ਨਾਲ ਨਾਲ ਇੱਕ ਚੀਜ਼ ਇਹ ਵੀ ਆ ਜਾਂਦੀ ਹੈ ਵੀ ਜਿੱਥੇ ਕਦਰਾਂ ਕੀਮਤਾਂ ਵੀ ਕਿਤੇ ਕੰਮ ਕਰਦੀਆਂ ਨੇ।
ਜੀ ਜੀ। ਹੂੰ
ਜੇ ਆਪਾਂ ਕਦਰਾਂ ਕੀਮਤਾਂ ਹੀ ਆਪਣੀਆਂ ਗਵਾ ਲਈਆਂ, ਫਿਰ ਕਾਨੂੰਨ ਵੀ ਕਿੱਥੇ ਕੰਮ ਕਰੂਗਾ?
ਹੂੰ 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 ਮੋਰਲ ਵੈਲਿਊਜ਼।
ਮਸਲਾ ਤਾਂ ਇਸ ਗੱਲ ਦਾ ਨਾ ਜੀ। ਦੇਖੋ, ਆਪਾਂ ਕਾਨੂੰਨ ਦੀ ਕਦਰ ਕਰਦੇ ਹਾਂ, ਸਾਰੇ ਕਦਰ ਕਰਦੇ ਹਾਂ, ਆਪਾਂ ਸਾਰੇ ਸਮਝਦੇ ਹਾਂ ਪੜ੍ਹੇ ਲਿਖੇ ਹੋਣਾ ਵੀ ਚੰਗੀ ਗੱਲ ਹੈ, ਮਾਡਰਨ ਹੋਣਾ ਵੀ ਚੰਗੀ ਗੱਲ ਹੈ, ਪਰ ਮਾਡਰਨ ਹੋਣ ਦਾ ਮਤਲਬ ਇਹ ਤਾਂ ਨਹੀਂ ਵੀ ਚਾਚਾ ਭਤੀਜੀ ਨਾਲ ਕਰਾ ਲਵੇ, ਭਤੀਜਾ ਭਤੀਜੀ ਚਾਚੇ ਨਾਲ ਵਿਆਹ ਕਰਾ ਲਵੇ।
ਹੂੰ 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 ਅੱਛਾ, ਪਿੰਡ ਦੀ ਸਹਿਮਤੀ ਗੁਰਮੀਤ ਸਿੰਘ ਜੀ ਰਹਿੰਦੀ ਹੈ?
ਐਡਾ ਬੜਾ ਸਮਾਜ ਹੈ।
ਖਾਸ ਤੌਰ ਤੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਾਲਜ ਜਾਂਦੇ ਨੇ ਜਾਂ ਸਕੂਲਾਂ ਦੇ ਵਿੱਚ ਜਾਂਦੇ ਨੇ, ਉਹਨਾਂ ਦੀ ਸਹਿਮਤੀ ਰਹੀ ਹੈ ਇਸ ਮਤੇ ਤੇ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਦੇਖੋ, ਜਿਹੜਾ ਸਾਡਾ ਮਸਲਾ ਹੈ, ਇਹ ਸਾਡਾ ਨੌਜਵਾਨ ਸਰਪੰਚ ਹੈ, ਪੜ੍ਹਿਆ ਲਿਖਿਆ ਮੁੰਡਾ।
ਜੀ। ਹੂੰ
ਇਹ ਜਿਹੜਾ ਪੰਚਾਇਤ ਦਾ ਮਤਾ ਨਹੀਂ ਹੈ ਜੀ, ਇਹ ਮਤਲਬ ਗ੍ਰਾਮ ਸਭਾ ਦਾ ਮਤਾ, ਸਾਰੇ ਪਿੰਡ ਦੀ ਸਹਿਮਤੀ ਨਾਲ ਮਤਾ ਪਾਇਆ ਗਿਆ।
ਹੂੰ ਹੂੰ ਹੂੰ
ਦੋ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ ਨੇ, ਇੱਕ ਤਾਂ ਪੰਚਾਇਤ ਦਾ ਮਤਾ ਹੋ ਗਿਆ, ਇੱਕ ਗ੍ਰਾਮ ਸਭਾ ਦਾ ਹੋ ਗਿਆ।
ਬਿਲਕੁਲ ਠੀਕ ਹੈ, ਇੱਕ ਗ੍ਰਾਮ ਹੂੰ
ਇਹ ਗ੍ਰਾਮ ਸਭਾ ਦਾ ਮਤਾ ਹੈ, ਨਾ ਕਿ ਪੰਚਾਇਤ ਦਾ।
ਹੂੰ
ਸਾਰੇ ਪਿੰਡ ਦੀ ਸਹਿਮਤੀ ਨਾਲ, ਉਸ ਪਰਿਵਾਰ, ਉਹਨਾਂ ਪਰਿਵਾਰਾਂ ਦੀ ਸਹਿਮਤੀ ਨਾਲ। ਇਹ ਵੀ ਨਾਲ ਗੱਲ ਹੈ ਜੀ ਵੱਡੀ ਕਿ ਉਹਨਾਂ ਪਰਿਵਾਰਾਂ ਦੀ ਵੀ ਨਾਲ ਸਹਿਮਤੀ ਹੈ।
ਹੂੰ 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 ਨਹੀਂ, ਪਰ ਗੱਲ ਤਾਂ ਗੁਰਮੀਤ ਸਿੰਘ ਜੀ ਇਹ ਹੈ ਕਿ ਜੇ ਜਿਸ ਕਪਲ ਦੀ ਤੁਸੀਂ, ਜਿਸ ਜੋੜੇ ਦੀ ਗੱਲ ਕਰ ਰਹੇ ਹੋ, ਜੇ ਕੱਲ ਨੂੰ ਉਹ ਕੋਰਟ 'ਚ ਚਲਾ ਜਾਂਦਾ ਤਾਂ ਲੀਗਲੀ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ ਨਾ ਉਹਨਾਂ ਦੇ ਖਿਲਾਫ, ਤੁਸੀਂ ਪਿੰਡ ਤੋਂ ਬਾਹਰ ਥੋੜੀ ਕੱਢ ਸਕਦੇ ਹੋ ਉਹਨਾਂ ਨੂੰ।
ਇਹ ਨਹੀਂ ਵੀ ਉਹ ਪਰਿਵਾਰਾਂ ਨੂੰ ਧੋਖੇ 'ਚ ਰੱਖ ਕੇ ਹੋਇਆ। ਨਹੀਂ, ਜਿਹੜਾ ਗ੍ਰਾਮ ਸਭਾ ਦਾ ਮਤਾ ਉਹਨੂੰ ਤਾਂ ਪੰਚਾਇਤ ਕੋਰਟ ਵੀ ਮੰਨਦੀ ਹੈ ਨਾ ਜੀ,
ਹੂੰ
ਠੀਕ ਹੈ ਜੀ। ਪਰ ਇਹ ਜਿਹੜੀਆਂ ਚੀਜ਼ਾਂ ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਦੱਸ ਕੇ ਹਟਿਆ, ਜਿਵੇਂ ਆਪਾਂ ਸ਼ਹਿਰ ਹੈ, ਮੈਟਰੋ ਸਿਟੀ ਹੈ, ਉਹਨਾਂ 'ਚ ਕੋਈ ਕਿਤੋਂ ਆ ਕੇ ਵਸ ਗਿਆ, ਕੋਈ ਕਿਤੋਂ।
ਹੂੰ ਜੀ।
ਇਹ ਤਾਂ ਬਾਬੇ ਦਾਦਿਆਂ ਤੋਂ ਅਸੀਂ ਇੱਥੇ ਨਾ ਪਿੰਡਾਂ 'ਚ ਰਹਿ ਰਹੇ ਹਾਂ।
ਹੂੰ
ਲੇਕਿਨ ਉਹ ਜਿਹੜੀ ਹੁਣ ਤੁਸੀਂ ਗੱਲ ਕਰਕੇ ਹਟੇ ਆ, ਦੇਖੋ ਪਰਿਵਾਰਾਂ ਦਾ ਵੀ ਕਿੱਡੀ ਮਤਲਬ ਉਹਨਾਂ ਲਈ ਸਮੱਸਿਆ।
ਜੀ।
ਇੱਕ ਘਰ ਦੇ ਨਾਲ ਘਰ ਹੈ, ਆਹ ਗਲੀ ਆ ਵਿਚਾਲੇ, ਦੂਜੇ ਪਾਸੇ ਇੱਕ ਘਰ ਆ, ਦੂਜੇ ਪਾਸੇ ਇੱਕ ਘਰ ਆ, ਉਹਨਾਂ ਨੇ ਬਾਹਰ ਅੰਦਰ ਵੀ ਨਿਕਲਣਾ।
ਹੂੰ ਹੂੰ ਹੂੰ
ਲੋਕਾਂ ਦੇ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਹਨਾਂ ਚੀਜ਼ਾਂ ਬਾਰੇ ਵੀ ਕਿਵੇਂ ਮਤਲਬ ਵਿਚਾਰੇ ਉਸ ਮਤਲਬ ਫੇਸ ਕਰ ਰਹੇ ਹੋ ਉਸ ਪਰਿਵਾਰ।
ਹੂੰ ਹੂੰ ਹਾਂ, ਮਾਪੇ ਲਈ ਜ਼ਰੂਰ ਮੁਸ਼ਕਲ ਆ ਜਾਂਦੀ ਹੈ ਕਿ ਜਦੋਂ ਲੋਕਾਂ ਦੇ ਤਾਨੇ ਮਿਹਣੇ ਤੇ ਲੋਕਾਂ ਦੀਆਂ ਇਹ ਗੱਲਾਂ ਸੁਣਨ ਨੂੰ ਮਿਲਦੀਆਂ, ਉਹਨਾਂ ਵਾਸਤੇ ਮੁਸ਼ਕਲ ਤਾਂ ਜ਼ਰੂਰ ਆ ਜਾਂਦੀ ਹੈ।
ਕਈ ਵਾਰੀ ਹਰਪ੍ਰੀਤ ਜੀ,
ਸਮੀਨਾ ਧੀਰ ਜੀ, ਜੇ ਲੀਗਲੀ ਤੌਰ ਤੇ ਗੱਲ ਕੀਤੀ ਜਾਵੇ ਇਸ ਪਾਰਟਿਕੂਲਰ ਕੇਸ ਦੀ ਵੀ ਜਾਂ ਦੂਜੀਆਂ ਚੀਜ਼ਾਂ ਬਾਰੇ ਵੀ, ਕਿ ਜੇ ਪਿੰਡ ਵਾਲੇ ਇਹ ਤਹਈਆ ਕਰਦੇ ਨੇ ਕਿ ਅਸੀਂ ਪਿੰਡ ਦੇ ਵਿੱਚ ਲਵ ਮੈਰਿਜ ਨਹੀਂ ਹੋਣ ਦੇਣੀ, ਜੇ ਕਰ ਲੈਂਦੇ ਨੇ ਤਾਂ ਪਿੰਡ ਤੋਂ ਅਸੀਂ ਬਾਹਰ ਕੱਢ ਦਾਂਗੇ, ਲੀਗਲੀ ਇਹ ਸਟੈਂਡ ਕਰਦੀ ਹੈ ਚੀਜ਼? ਇਹ ਕਹਿੰਦੇ ਨੇ ਕਿ ਗ੍ਰਾਮ ਸਭਾ ਜੇ ਪਾ ਕੇ ਦਿੰਦੀ ਹੈ ਤਾਂ ਲੀਗਲੀ ਸਟੈਂਡ ਕਰੇਗੀ।
ਬਿਲਕੁਲ ਨਹੀਂ ਜੀ, ਨਹੀਂ, ਨਹੀਂ ਕਰਦੀ ਜੀ, ਕਿਉਂਕਿ ਜਿਹੜੇ ਬੱਚੇ ਹੈ ਜਿਨ੍ਹਾਂ ਨੇ ਇਹ ਸ਼ਾਦੀ ਕਰਵਾਈ ਹੈ ਇਸ ਕੇਸ 'ਚ ਜਾਂ ਕਿਸੇ ਹੋਰ ਕੇਸ 'ਚ, ਉਹ ਕਦੀ ਵੀ ਪੁਲਿਸ ਦੀ ਸਹਾਇਤਾ ਲੈ ਸਕਦੇ ਔਰ ਪੁਲਿਸ ਜੇ ਇਨਕਾਰ ਕਰਦੀ ਹੈ ਤਾਂ ਹਾਈ ਕੋਰਟ ਦੇ ਰਸਤੇ ਖੁੱਲੇ ਆ ਉਹਨਾਂ ਕੋਲੇ। ਸਾਡੇ ਆਏ ਦਿਨ ਪਤਾ ਨਹੀਂ ਕਿੰਨੀਆਂ ਹੀ ਇਸ ਤਰ੍ਹਾਂ ਦੀਆਂ ਪ੍ਰੋਟੈਕਸ਼ਨ ਪਟੀਸ਼ਨਸ ਉੱਥੇ ਫਾਈਲ ਹੁੰਦੀਆਂ, ਜਿੱਥੋਂ ਕਿ ਉੱਥੇ ਐਸਐਸਪੀਜ਼ ਨੂੰ, ਕੰਸਰਨਡ ਏਰੀਆ ਦੇ ਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਕਿ ਉਹ ਇੰਟਰਵੇਨ ਕਰਨ ਔਰ ਬੱਚਿਆਂ ਨੂੰ ਉਹਨਾਂ ਦੀ ਲੋੜੀਂਦੀ ਜਿਹੜੀ ਪ੍ਰੋਟੈਕਸ਼ਨ ਹੈ ਉਹ ਵੀ ਦਿੱਤੀ ਜਾਂਦੀ ਹੈ ਔਰ ਜਿੱਥੇ ਉਹ ਵਸਣਾ ਚਾਹੁੰਦੇ ਆ, ਜਾਣਾ ਚਾਹੁੰਦੇ ਆ, ਉਹਨਾਂ ਨੂੰ ਬਕਾਇਦਾ ਉੱਥੇ ਭੇਜਿਆ ਜਾਂਦਾ ਹੈ।
ਬਹੁਤ ਆਉਂਦੀ ਹੈ।
ਇਸ ਕਰਕੇ ਇਹਨਾਂ ਮਤਿਆਂ ਦਾ ਤੇ ਇਹਨਾਂ ਦਾ ਕਾਨੂੰਨੀ ਤੌਰ ਤੇ ਕੋਈ ਉਹ ਨਹੀਂ ਹੈ,
ਵੈਸੇ ਮੋਰਲੀ ਇਹ ਚੀਜ਼ਾਂ ਆਪਣੇ ਤੌਰ ਤੇ ਕੀਤੀਆਂ ਜਾਣ, ਸਮਝਾਈਆਂ ਜਾ ਸਕਦੇ ਨੇ, ਉਹ ਗੱਲ ਵੱਖਰੀ ਹੈ ਕਿ ਭਾਈ ਇਦਾਂ ਨਾ ਕਰੋ, ਇਦਾਂ ਨਾ ਕਰੋ, ਉਹ ਵੱਖਰੀ ਗੱਲ ਹੈ।
ਕੋਈ ਵੈਲਿਡਿਟੀ ਨਹੀਂ ਹੈ। ਯੈਸ, ਉਹ
ਪਰ ਇਦਾਂ ਦੀ ਬਾਉਂਡੇਸ਼ਨ ਲਗਾ ਕੇ ਲੀਗਲੀ ਤੌਰ ਤੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਇਹ ਕਿਤੇ ਵੀ ਸਟੈਂਡ ਨਹੀਂ ਕਰਦੀਆਂ?
ਬਿਲਕੁਲ, ਉਹ ਤੁਸੀਂ ਸਰ ਦੇਖੋ, ਜੇ ਆਪਾਂ ਆਪਣੇ ਬੇਸਿਕ ਤੌਰ ਤੇ ਵੀ ਕਹੀਏ ਕਿ ਬੱਚਿਆਂ ਨੂੰ ਇਹ ਸਿਖਾਇਆ ਜਾਏ ਤਾਂ ਆਪਾਂ ਹੀ ਸੰਵਿਧਾਨ ਬਣਾਇਆ, ਆਪਾਂ ਸੰਵਿਧਾਨ ਪੜ੍ਹਾਉਂਦੇ ਆ ਬੱਚਿਆਂ ਨੂੰ, ਉਹਦੇ ਵਿੱਚ ਦੱਸਿਆ ਜਾਂਦਾ ਕਿ ਹਾਂਜੀ 18 ਸਾਲ ਤੋਂ ਬਾਅਦ, 21 ਸਾਲ ਤੋਂ ਬਾਅਦ ਤੁਸੀਂ ਬਾਲਗ ਹੋ, ਤੁਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਸਕਦੇ ਹੋ।
ਹੂੰ ਹੂੰ ਹੂੰ
ਬੱਚੇ ਪੜ੍ਹਦੇ ਹੈ, ਠੀਕ ਹੈ ਨਾ, ਇਹ ਉਹਨਾਂ ਦਾ ਕਾਨੂੰਨੀ ਹੱਕ ਹੈ।
ਹੂੰ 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 ਹੂੰ
ਔਰ ਉਹ ਦੇਖੋ ਕਦੇ ਸਾਹਮਣੇ ਹੋਵੇ, ਬੱਚਾ ਜਿੱਥੇ ਮਾਹੌਲ 'ਚ ਰਹੇਗਾ ਉੱਥੇ ਹੀ ਕਿਸੇ ਲਈ ਲਾਈਕਿੰਗ ਹੋਏਗੀ, ਤਾਂ ਇਹ ਕਹਿਣਾ ਕਿ ਉੱਥੇ ਲਾਈਕਿੰਗ ਹੋਣਾ ਕੋਈ ਗਲਤ ਹੈ, ਸਮਝ ਰਹੇ ਹੋ ਮੇਰੀ ਗੱਲ?
ਹੂੰ ਹੂੰ ਠੀਕ ਹੈ, ਪਰ ਸਮੀਨਾ ਧੀਰ ਜੀ, ਜਿਸ ਕਲਚਰ ਦਾ ਹਵਾਲਾ ਦਿੱਤਾ ਜਾ ਰਿਹਾ, ਜਿਸ ਕਲਚਰ ਦਾ ਹਵਾਲਾ ਗੁਰਮੀਤ ਸਿੰਘ ਹੋਰੀ ਦੇ ਰਹੇ ਨੇ, ਉਹਦਾ ਕੀ ਜਵਾਬ ਹੈ ਫਿਰ?
ਤਾਂ ਉਹਦੇ 'ਚ ਤਾਂ ਆਪਾਂ ਜਾ ਨਹੀਂ ਰਹੇ ਹਾਂ, ਪਰ ਕਾਨੂੰਨੀ ਤੌਰ ਤੇ ਇਸ ਹਾਂਜੀ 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 ਹਾਂਜੀ
ਉਹ ਕਹਿੰਦੇ ਕਿ ਸਾਡਾ ਕਲਚਰ ਹੀ ਨਹੀਂ ਆਏ। ਗੁਰਮੀਤ ਸਿੰਘ ਜੀ ਦੀ ਆਵਾਜ਼
ਕਾਨੂੰਨੀ ਤੌਰ ਤੇ ਠੀਕ
ਸਰ ਮੇਰੀ
ਖੋਲ ਦਿਓ।
ਹੈ ਗੱਲ, ਆਪਾਂ ਉਸ ਗੱਲ ਨੂੰ ਐਕੋ ਨਹੀਂ ਕਰਦੇ, ਪਰ ਕਿਤੇ ਨਾ ਕਿਤੇ
ਗੱਲ ਸੁਣੋ, ਪਿੰਡ ਦੇ ਵਿੱਚ, ਪਿੰਡ 'ਚ ਤੁਸੀਂ ਵਿਆਹ ਨਹੀਂ ਕਰਦੇ ਸਮਾਜਿਕ ਤੌਰ ਤੇ?
ਹੂੰ ਹੂੰ ਹੂੰ
ਦੱਸੋ ਮੈਨੂੰ, ਇੱਕ ਸਮਾਜਿਕ ਕੁਐਸਚਨ ਮੇਰਾ ਕਿ ਤੁਸੀਂ ਆਪਸ 'ਚ ਪਿੰਡ ਵਾਸੀ ਇੱਕ ਦੂਸਰੇ ਦੇ ਘਰ ਵਿਆਹ ਨਹੀਂ ਕਰਦੇ? ਮੈਂ ਨਹੀਂ ਸਮਝਦੀ ਕਿ ਇਹ ਗੱਲ ਸੱਚ ਹੈ ਕਿ ਪਿੰਡ 'ਚ ਕਿਸੇ ਇੱਕ ਪਰਿਵਾਰ ਦੇ ਮੈਂਬਰ ਬੱਚੇ ਦਾ ਵਿਆਹ ਦੂਸਰੇ ਪਰਿਵਾਰ ਦੇ ਬੱਚੇ ਨਾਲ ਨਹੀਂ ਹੁੰਦਾ, ਇਹ ਹੋ ਹੀ ਨਹੀਂ ਸਕਦਾ।
ਹੂੰ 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 ਮਤਲਬ ਇਹ ਸ਼ਾਇਦ ਹੋ ਜਾਵੇ ਕਿ ਆਪਣੀ
ਔਰ ਸਰ ਹੋਰ ਬਹੁਤ ਗੱਲਾਂ ਹੈਗੀਆਂ ਜੇ ਆਪਾਂ ਆਈਏ
ਇਹ
ਸਹਿਮਤੀ ਨਾਲ
ਕਿ
ਮੈਡਮ ਇਹ
ਕਰ ਲਓ, ਲਵ ਮੈਰਿਜ ਨਹੀਂ ਕਰਨੀ।
ਹਾਂ ਤੁਸੀਂ
ਇੱਥੇ ਤੁਸੀਂ ਗੱਲ ਤਾਂ ਪਿੰਡਾਂ
ਗੁਰਮੀਤ ਸਿੰਘ, ਇਸ ਗੱਲ ਦਾ ਜਵਾਬ
ਸਹਿਮਤੀ ਨਾਲ,
ਇਹ ਪ੍ਰੇਮ ਦਾ ਸ਼ਹਿਰਾਂ 'ਚ ਹੋ
ਦਿਓ।
ਬਿਲਕੁਲ ਬਿਲਕੁਲ,
ਜਾਂਦਾ, ਠੀਕ ਹੈ ਜੀ। ਇਹ ਗੱਲ ਸ਼ਹਿਰਾਂ 'ਚ ਹੋ ਜਾਂਦੀ ਹੈ, ਪਿੰਡਾਂ 'ਚ ਕਿਤੇ ਨਹੀਂ ਹੈ। ਇਹ ਚੀਜ਼ਾਂ ਜਿਹੜੀਆਂ ਤੁਸੀਂ ਕਹਿੰਦੇ ਨਾ ਪਿੰਡ 'ਚ ਕਿਤੇ ਬੱਚੇ ਦਾ ਬੱਚੀ ਨਾਲ ਵਿਆਹ ਹੋ ਗਿਆ, ਇਹ ਪਿੰਡ ਵਿੱਚ ਕਿਤੇ ਨਹੀਂ ਹੈ, ਇਹ ਸ਼ਹਿਰਾਂ, ਵੱਡੇ ਸ਼ਹਿਰਾਂ 'ਚ ਹੈਗਾ।
ਹਾਂ
ਹੂੰ
ਚਲੋ ਕੋਈ ਕਿਸੇ ਤੋਂ ਆ ਕੇ ਬਸਿਆ, ਕੋਈ ਕਿਤੇ ਦਾ ਆ ਕੇ ਬਸਿਆ, ਉਹ ਇੱਕ ਵਾਰਡ ਵਿੱਚ ਵੀ ਕਰ ਸਕਦੇ ਆ, ਲੇਕਿਨ ਪਿੰਡ ਵਾਲਾ ਮਸਲਾ ਨਹੀਂ ਇਸ ਮਸਲੇ ਦਾ ਹੱਲ ਹੁੰਦਾ ਜੀ, ਇਦਾਂ ਨਹੀਂ ਚੱਲਦਾ।
ਹੂੰ
ਜੋ ਕਾਨੂੰਨ ਠੀਕ ਆ ਜੀ, ਕਾਨੂੰਨ ਨੂੰ।
ਅੱਛਾ ਗੁਰਮੀਤ ਸਿੰਘ ਜੀ, ਤੁਸੀਂ ਇਹ ਕਹਿ ਰਹੇ ਹੋ ਕਿ ਪਿੰਡ ਦੇ ਵਿੱਚ, ਇੱਕੋ ਪਿੰਡ ਦੇ ਵਿੱਚ ਮੁੰਡੇ ਕੁੜੀ ਦਾ ਵਿਆਹ ਨਹੀਂ ਹੁੰਦਾ, ਸਹਿਮਤੀ ਨਾਲ ਵੀ ਨਹੀਂ ਹੁੰਦਾ?
ਹਾਂਜੀ ਹਾਂਜੀ, ਨਹੀਂ ਹੁੰਦਾ, ਬਿਲਕੁਲ ਨਹੀਂ ਹੁੰਦਾ।
ਇਹ ਪਿੰਡ ਵਾਲਾ ਮਤਲਬ ਆਪਾਂ ਮੰਨ ਲੈਂਦੇ ਹਾਂ, ਚਲੋ ਇੱਕ ਮਿੰਟ ਵਾਸਤੇ ਆਪਾਂ ਬੱਚਿਆਂ ਦੀ ਉਹ ਗੱਲ ਕਰ ਲੈਂਦੇ ਹਾਂ, ਆਪਾਂ
ਸਰ, ਮੈਂ ਅਰੇਂਜ ਮੈਰਿਜ ਦੀ ਗੱਲ ਕਰ ਰਹੀ ਹਾਂ, ਲਵ ਮੈਰਿਜ ਦੀ ਨਹੀਂ। ਹਾਂ।
ਹਾਂ ਹਾਂ
ਮੰਨ ਲੈਂਦੇ ਵੀ ਪਰਿਵਾਰ ਸਹਿਮਤ ਹੈ ਇਸ ਗੱਲ 'ਤੇ, ਪਰਿਵਾਰ ਵੀ ਇਸ ਗੱਲ ਨੂੰ ਨਹੀਂ ਮੰਨਦੇ ਕਿ ਪਿੰਡ ਦਾ ਪਿੰਡ ਵਿੱਚ ਹੋ ਜਾਊਗਾ।
ਹੂੰ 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 ਹੂੰ
ਇਹ ਨਹੀਂ ਹੋ ਸਕਦਾ, ਕਿਸੇ ਵੀ ਹਾਲਤ 'ਚ ਨਹੀਂ ਹੋ ਸਕਦਾ।
ਹੂੰ
ਆਪਾਂ ਕਿਸੇ ਦੇ ਮਤਲਬ ਕਿਸੇ ਦੀ ਆਜ਼ਾਦੀ ਪਰ ਆਪਾਂ ਉਹ ਨਹੀਂ ਕਰਦੇ।
ਨਹੀਂ, ਤੁਸੀਂ ਸਰ ਇਹ ਕਹਿਣਾ ਚਾਹੁੰਦੇ ਹੋ ਕਿ ਅਰੇਂਜ ਮੈਰਿਜ ਵੀ ਨਹੀਂ ਹੁੰਦੀ ਪਿੰਡ 'ਚ?
ਹਾਂ, ਇਹ ਹੀ ਕਹਿ ਰਹੇ, ਕਹਿੰਦੇ ਪਰਿਵਾਰ ਵੀ ਨਹੀਂ ਮੰਨਦੇ ਵਿਆਹ ਨੂੰ, ਪਰਿਵਾਰ ਵੀ ਨਹੀਂ ਮੰਨਦੇ।
ਉਸ ਆਜ਼ਾਦੀ ਦੀ ਦੁਰਵਰਤੋਂ ਕਰੋ। ਹਾਂਜੀ, ਨਹੀਂ ਇਹ ਹੋ ਨਹੀਂ ਸਕਦਾ ਜੀ, ਪਿੰਡ 'ਚ ਕਿਵੇਂ ਹੋ ਜਾਊਗਾ ਭਾਈ?
ਸਰ, ਮੈਂ ਬਹੁਤ ਸਾਰੇ ਦੇਖੇ ਆ ਇਸ ਤਰ੍ਹਾਂ ਹੁੰਦੇ।
ਹੂੰ ਹੂੰ ਹੂੰ
ਨਹੀਂ ਹੋ ਸਕਦਾ ਇਹ ਕਿਸੇ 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 ਪੰਜਾਬ ਵਿੱਚ। ਮੈਂ ਨਹੀਂ ਇਸ ਗੱਲ ਨੂੰ ਮੰਨਦਾ ਵੀ ਪੰਜਾਬ 'ਚ ਕਿਸੇ ਪਿੰਡ 'ਚ ਮਤਲਬ ਸਹਿਮਤੀ ਨਾਲ ਇਹੋ ਜਿਹਾ ਵਿਆਹ ਹੋਇਆ ਹੋਵੇ।
ਹੂੰ
ਆ ਜਿਹੜੀ ਚੀਜ਼ ਅੱਜ ਹੋ ਰਹੀ ਹੈ, ਠੀਕ ਹੈ, ਕੋਈ ਨੱਠ ਕੇ ਭੱਜ ਗਏ, ਉਹ ਅਲੱਗ ਮੈਟਰ ਹੈ, ਲੇਕਿਨ ਸਹਿਮਤੀ ਨਾਲ ਪਿੰਡ ਵਿੱਚ ਵਿਆਹ ਨਹੀਂ ਹੋ ਸਕਦਾ।
ਹੂੰ ਹਾਂ ਹੂੰ। ਅੱਛਾ, ਇੱਕ ਹੋਰ ਗੱਲ ਮੈਂ ਤੁਹਾਡੇ ਤੋਂ ਹੀ ਰਿਐਕਸ਼ਨ ਲੈਣਾ ਚਾਹੁੰਦਾ ਗੁਰਮੀਤ ਸਿੰਘ ਜੀ।
ਹਾਂਜੀ
ਇਹ ਪਿੰਡ ਹੈਗਾ ਜਿਹੜਾ ਨਾਭੇ ਦਾ ਪਿੰਡ ਹੈਗਾ ਗਲਵੱਟੀ।
ਹਾਂਜੀ
ਉਹਨਾਂ ਨੇ ਕਿਹਾ ਕਿ ਜੇ ਕੋਰਟ ਮੈਰਿਜ ਕਰਾਉਂਦੇ ਨੇ ਪਿੰਡ ਦੇ ਮੁੰਡਾ ਕੁੜੀ, ਤਾਂ ਨਾ ਸਿਰਫ ਪਿੰਡ ਦੇ ਵਿੱਚ ਬਲਕਿ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਰਹਿਣ ਦਾ ਹੱਕ ਨਹੀਂ ਹੈ।
ਹਾਂਜੀ।
ਇੰਨਾ ਨਹੀਂ ਨਾ ਤਾਨਾਸ਼ਾਹੀ ਫਰਮਾਨ ਹੋਣਾ ਚਾਹੀਦਾ ਕਿ ਤੁਸੀਂ ਪਿੰਡ ਤੋਂ ਤਾਂ ਉਹਨਾਂ ਨੂੰ ਕਹੋ ਕਿ ਬਾਹਰ ਨਿਕਲ ਜਾਓ ਤੇ ਪਿੰਡ ਦੇ ਪੈਰੀਫੇਰੀ ਨੇੜੇ ਤੇੜੇ ਵੀ ਕਿਸੇ ਪਿੰਡ ਦੇ ਵਿੱਚ ਤੁਹਾਨੂੰ ਰਹਿਣ ਦੀ ਜਗ੍ਹਾ ਨਹੀਂ ਦਿੱਤੀ ਜਾਏਗੀ।
ਦੇਖੋ ਮੇਰੀ ਸੁਣੋ, ਬੇਨਤੀ ਸੁਣੋ, ਇਹਦੇ 'ਚ ਇਹ ਹੁੰਦਾ ਮਸਲਾ, ਇਹਦਾ ਕਾਰਨ ਇਹ ਨਹੀਂ ਹੈ ਵੀ ਕੋਈ ਉਹਨਾਂ ਪਰ ਕੋਈ ਇਹ ਫਰਮਾਨ ਹੈ।
ਹੂੰ ਜੀ।
ਇਹ ਮਸਲਾ ਇਹ ਹੈ ਵੀ ਪਰਿਵਾਰਾਂ ਦਾ ਜਿਹੜਾ ਆਪਾਂ ਤੁਸੀਂ ਪਹਿਲਾਂ ਸਟਾਰਟਿੰਗ ਵਿੱਚ ਗੱਲ ਕਰਕੇ ਹਟੇ ਆ ਵੀ ਕਤਲ ਹੁੰਦੇ, ਉਹ ਜੇ ਮਤਲਬ ਤੁਹਾਡੇ ਗੁਆਂਢ ਜਾ ਕੇ ਕਿਸੇ ਪਿੰਡ 'ਚ ਰਹਿਣ ਲੱਗ ਗਏ, ਲੇਕਿਨ ਮਸਲਾ ਤਾਂ ਫਿਰ ਉੱਥੇ ਹੀ ਖੜ ਗਿਆ ਨਾ ਜੀ।
ਹੂੰ ਹੂੰ ਹੂੰ
ਕੱਲ ਨੂੰ ਫਿਰ ਕੋਈ ਕਤਲ ਹੁੰਦਾ ਹੈ, ਕੋਈ ਲੜਾਈ ਝਗੜਾ ਹੁੰਦਾ, ਲੇਕਿਨ ਉਹ ਸਮੱਸਿਆ ਤਾਂ ਦੋਨਾਂ ਪਰਿਵਾਰਾਂ ਲਈ ਖੜੀ ਹੋ ਗਈ ਨਾ।
ਹੂੰ
ਉਹ ਇਸ ਵਜ੍ਹਾ ਤੇ ਕਾਰਨ ਹੈ ਵੀ ਚਲੋ ਤੁਸੀਂ ਜੇ ਕਰਾ ਲਿਆ ਵਿਆਹ, ਠੀਕ ਹੈ, ਤੁਸੀਂ ਹੋਰ 5-7 ਕਿਲੋਮੀਟਰ 10 ਕਿਲੋਮੀਟਰ ਇੱਧਰ ਉੱਧਰ ਹੋ ਕੇ ਰਹਿ ਸਕਦੇ ਨੇ।
ਹੂੰ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਅਣਖ ਖਾਤਰ ਜਿਹੜੇ ਕਤਲ ਹੁੰਦੇ ਨੇ ਉਹਨਾਂ ਤੋਂ ਬਚਾਅ ਲਈ ਲਵ ਮੈਰਿਜ ਬੰਦ ਹੋਣੀਆਂ ਚਾਹੀਦੀਆਂ ਨੇ। ਲਵ ਮੈਰਿਜ ਬੰਦ ਹੋ ਜਾਣਗੀਆਂ ਤਾਂ ਆਨਰ ਕਿਲਿੰਗ ਬੰਦ ਹੋ ਜਾਏਗੀ।
ਨਹੀਂ, ਅਸੀਂ ਨਹੀਂ ਕਹਿੰਦੇ ਲਵ ਮੈਰਿਜ ਬੰਦ ਹੋਣ, ਪਰ ਦੇਖੋ ਲਵ ਮੈਰਿਜ ਬੰਦ ਹੋਣ ਦੀ ਗੱਲ ਨਹੀਂ ਹੈ, ਪਰ ਪਿੰਡ ਦਾ ਮਸਲਾ ਜ਼ਰੂਰ ਖੜੂਗਾ ਇਸ ਗੱਲ 'ਚ ਆ ਕੇ। ਉੱਥੇ ਜਿਹੜੀਆਂ ਸਮੱਸਿਆਵਾਂ ਹੈਗੀਆਂ, ਪਹਿਲਾਂ ਕਿੰਨੇ ਕਤਲ ਹੋ ਰਹੇ, ਜ਼ਰੂਰ ਹੈ ਵੀ ਆਪਾਂ ਨੇ ਆਪਸ ਵਿੱਚ ਜ਼ਰੂਰ ਮਰਨਾ ਇਹਨਾਂ ਗੱਲਾਂ 'ਚ।
ਹੂੰ ਅੱਛਾ ਗੁਰਮੀਤ ਸਿੰਘ ਜੀ, ਜੇ ਤੁਹਾਡੇ ਪਿੰਡ ਦਾ ਹੀ ਕੋਈ ਮੁੰਡਾ ਜਾਂ ਕੁੜੀ ਮਤਲਬ 70 ਕਿਲੋਮੀਟਰ ਦੂਰ ਜਾਂ 100 ਕਿਲੋਮੀਟਰ ਦੂਰ ਕਿਸੇ ਪਿੰਡ ਦੇ ਮੁੰਡੇ ਜਾਂ ਕੁੜੀ ਦਾ ਲਵ ਮੈਰਿਜ ਕਰਾ ਲੈਂਦਾ ਤਾਂ ਕੋਈ ਦਿੱਕਤ ਨਹੀਂ? ਤਾਂ ਕੋਈ ਦਿੱਕਤ ਨਹੀਂ?
ਨਹੀਂ ਦੇਖੋ ਯਾਰ, ਮਤਲਬ ਮਸਲਾ ਤਾਂ ਪਿੰਡ ਦੇ ਜਿਹੜਾ ਮੈਂ ਤੁਹਾਨੂੰ ਇੱਕ ਭਾਜੀ ਗੱਲ ਕਰਾਂ ਅੱਗੇ ਆਣਾ ਵੀ ਜਿਹੜਾ ਸਮਾਜਿਕ ਤਾਣਾ ਬਾਣਾ, ਠੀਕ ਹੈ, ਪਿੰਡ ਵਿੱਚ ਹੋਰ ਬੱਚੇ ਵੀ ਹੈ, ਹਰੇਕ ਮਾਂ ਬਾਪ ਇਹ ਗੱਲ ਸੋਚਦਾ ਵੀ ਸਾਡੇ ਅੱਗੇ ਨੂੰ ਇੱਦਾਂ ਦਾ ਕੋਈ ਹੋਰ ਨਾ ਹੋਵੇ, ਠੀਕ ਹੈ।
ਹੂੰ ਹੂੰ
ਤੇ ਇਹ ਦੇਖੋ ਵਿਆਹ ਤਾਂ ਹੋਏ ਰਹੇ, ਲਵ ਮੈਰਿਜਾਂ ਵੀ ਹੋ ਰਹੀਆਂ, ਕੌਣ ਰੋਕਦਾ?
ਮੈਂ ਤੁਸੀਂ ਓਵਰਆਲ ਹੀ ਲਵ ਮੈਰਿਜ ਦੇ ਖਿਲਾਫ ਹੋ ਵੀ ਲਵ ਮੈਰਿਜ ਹੋਣੀ ਹੋਣੀ ਚਾਹੀਦੀ, ਅਰੇਂਜ ਮੈਰਿਜ ਹੋਣੀ ਚਾਹੀਦੀ ਹੈ।
ਹਾਂਜੀ, ਨਹੀਂ ਨਹੀਂ ਨਹੀਂ, ਅਰੇਂਜ ਮੈਰਿਜ ਦੇਖੋ, ਅਰੇਂਜ ਮੈਰਿਜਾਂ ਵੀ ਹੋ ਰਹੀਆਂ, ਲਵ ਮੈਰਿਜਾਂ ਵੀ ਹੋ ਰਹੀਆਂ, ਕੋਈ ਰੋਕਦਾ ਲਵ ਮੈਰਿਜ ਨੂੰ?
ਠੀਕ ਹੈ। ਤੀਰ ਜੀ, ਸਮੀਨਾ ਤੀਰ।
ਹਾਂਜੀ
<laughs> ਨਹੀਂ ਪਰ
ਜਿਹੜੇ ਲਵ ਮੈਰਿਜਾਂ ਕਰਾ ਰਹੇ ਹੋ, ਕਰਾਏ ਰਹੇ ਆ ਨਾ ਜੀ, ਇਹ ਨਹੀਂ ਵੀ ਕੋਈ ਕਿਸੇ ਦੇ ਕਹੇ ਤੇ ਨਹੀਂ ਕੋਈ ਰੁਕਦਾ।
ਹਾਂ ਠੀਕ ਹੈ। ਫਿਰ ਗੁਰਮੀਤ ਸਿੰਘ ਜੀ, ਤੁਹਾਡਾ ਪਾਇਆ ਹੋਇਆ ਮਤਾ, ਮਤਲਬ ਤੁਹਾਡਾ ਜਾਂ ਹੋਰ ਪਿੰਡਾਂ ਵੱਲੋਂ ਪਾਇਆ ਹੋਇਆ ਮਤਾ ਵੀ ਉਹ ਲਵ ਮੈਰਿਜ ਕਰਾਉਣ ਵਾਲਿਆਂ ਨੂੰ 10 ਵਾਰ ਸੋਚਣ ਲਈ ਮਜਬੂਰ ਕਰੇਗਾ ਵੀ ਕਰੀਏ ਜਾਂ ਨਾ ਕਰੀਏ, ਮਤਲਬ ਕਹਿਣ ਦਾ ਭਾਵ ਤਾਂ ਇਹ ਹੈ।
ਇਹਦਾ ਸਾਫ਼ ਗੱਲ ਹੈ ਵੀ ਕੋਈ ਕਿਸੇ ਦੇ ਕਹੇ ਤੇ ਨਹੀਂ ਰੁਕਦਾ। ਜਿਹੜੀ ਮੈਡਮ ਨੇ ਗੱਲ ਕਹੀ ਹੈ, ਬੱਚੇ ਨਹੀਂ, ਦੇਖੋ ਲਵ ਮੈਰਿਜ ਕਰਾਉਣੀ ਹੈ,
ਮੈਂ ਸਮੀਨਾ ਧੀਰ ਜੀ ਤੋਂ ਇੱਕ ਰਿਐਕਸ਼ਨ ਲੈ ਲੈਣਾ। ਹਾਂਜੀ ਸਮੀਨਾ ਧੀਰ ਜੀ, ਇਹ ਕਹਿੰਦੇ ਨੇ ਕਿ
ਨਹੀਂ ਨਹੀਂ ਸੁਣੋ ਮੇਰੀ ਗੱਲ, ਲਵ ਮੈਰਿਜ ਕਰਾਉਣੀ ਹੈ,
ਹਾਂਜੀ।
ਨਾ ਸਿਰਫ ਪਿੰਡ ਦੇ ਵਿੱਚ ਬਲਕਿ ਪਿੰਡ ਤੋਂ ਦੂਰ ਵੀ ਨਾ ਹੋਵੇ ਤਾਂ ਜ਼ਿਆਦਾ ਬਿਹਤਰ ਹੈ, ਐਗਜ਼ਾਮਪਲਾਂ ਸੈੱਟ ਹੋ ਜਾਂਦੀਆਂ।
ਕਰਾਉਣੀ ਹੈ
ਇਹਨਾਂ ਦੇ ਕਹਿਣ ਦਾ ਭਾਵ ਹੈ ਕਿ ਫਲਾਣੇ ਦੇ ਮੁੰਡੇ ਨੇ ਵੀ ਤਾਂ ਲਵ ਮੈਰਿਜ ਕਰਾਈ ਹੈ ਤਾਂ ਮੈਂ ਕਿਉਂ ਨਹੀਂ ਕਰਾ ਸਕਦਾ?
ਮੇਰੀ ਇਹ ਚੀਜ਼ਾਂ ਦੇ ਮਾਂ-ਬਾਪ
ਸਰ ਦੇਖੋ, ਹੁਣ 75 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਠੀਕ ਹੈ? ਜੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਸੀਗੀ, ਜਿਹੜੇ ਸਾਨੂੰ ਅਧਿਕਾਰ ਦਿੱਤੇ ਆ, ਸਾਡੇ ਲਾਅ ਬਣੇ ਹੋਏ ਆ, ਤਾਂ ਉਹਦੇ ਲਈ ਤੁਹਾਡੇ ਕੋਲ ਅਲੱਗ ਤਰੀਕਾ ਹੈਗਾ, ਤੁਹਾਡੇ ਕੋਲ ਕਨਸਟੀਟਿਊਸ਼ਨਲ ਵੇ ਹੈ, ਤੁਸੀਂ ਉਹਦੀ ਅਮੈਂਡਮੈਂਟ ਕਰਾ ਸਕਦੇ ਹੋ। ਪਰ ਐਦਾਂ ਜ਼ੋਰ ਜ਼ਬਰਦਸਤੀ ਨਹੀਂ ਚੱਲਦੀ, ਕਿਉਂਕਿ ਅਸੀਂ ਇੱਕ ਲੋਕਤੰਤਰ ਹੈ। ਇੱਥੇ ਲੋਕਤੰਤਰ ਤਰੀਕੇ ਨਾਲ ਕਾਨੂੰਨ ਪਾਸ ਹੁੰਦੇ ਆ ਔਰ ਉਹਨਾਂ ਦੀ ਐਗਜ਼ੀਕਿਊਸ਼ਨ ਵੀ ਉਸ ਤਰੀਕੇ ਨਾਲ ਹੁੰਦੀ ਹੈ। ਤਾਂ ਜੇ ਇਹਨਾਂ ਨੂੰ ਕਿਸੇ ਉਸ ਤਰ੍ਹਾਂ ਦੀ ਗੱਲ ਹੈਗੀ ਆ, ਤਾਂ ਇਹ ਆਪ ਕਾਨੂੰਨ ਨਹੀਂ ਬਣਾ ਸਕਦੇ। ਇਹ ਰਾਈਟ ਪੰਚਾਇਤ ਕੋਲ ਨਹੀਂ ਹੈਗਾ। ਇਹ ਜਿਹੜਾ ਰਾਈਟ ਹੈ ਕਾਨੂੰਨ ਬਣਾਉਣ ਦਾ, ਇਹ ਸਾਡੀ ਰਾਜ ਸਭਾ, ਲੋਕ ਸਭਾ, ਸਾਡੇ ਪ੍ਰਧਾਨ ਮੰਤਰੀ ਕੋਲ ਹੈ, ਨਾ ਕਿ ਸਾਡੇ ਆਮ ਲੋਕਾਂ ਕੋਲੇ, ਪੰਚਾਇਤਾਂ ਕੋਲੇ। ਇਹ ਇੱਥੇ ਬੈਠ ਕੇ ਕਾਨੂੰਨ ਪਾਸ ਨਹੀਂ ਕਰ ਸਕਦੇ। ਤਾਂ ਇਹਨਾਂ ਨੂੰ ਜੇ ਕੋਈ ਸ਼ਿਕਾਇਤ ਹੈ, ਕੁਝ ਹੈ, ਤਾਂ ਇਹ ਆਪਣੇ ਰਿਪਰੈਜ਼ੈਂਟੇਟਿਵਸ ਦੇ ਥਰੂ ਸਦਨ 'ਚ ਆਪਣੇ ਪਹੁੰਚਾ ਸਕਦੇ ਆ ਆਪਣੀ ਗੱਲ ਕਿ ਇਦਾਂ ਦਾ ਬਿੱਲ ਬਣਾਇਆ ਜਾਏ। ਸਮਝ ਰਹੇ ਹੋ ਮੇਰੀ ਗੱਲ? ਔਰ ਦੂਸਰੀ ਗੱਲ ਜਿਹੜੀ ਇਹ ਕਹਿ ਰਹੇ ਹੈ, ਮੈਨੂੰ ਇੱਕ ਗੱਲ ਦੱਸੋ ਕਿ ਇਹਨਾਂ ਦੇ ਪਿੰਡ 'ਚ ਹੋਰ ਕੀ ਕੀ ਬੁਰਾਈਆਂ ਹੈ, ਠੀਕ ਹੈ? ਉਹਨਾਂ ਦੇ ਖਿਲਾਫ ਇਹਨਾਂ ਨੇ ਕਿੰਨੇ ਇਸ ਤਰ੍ਹਾਂ ਦੇ ਬਾਈਕਾਟ ਜਿਹੜੇ ਪਾਸ ਕੀਤੇ ਆ ਮਤੇ, ਹੈ ਨਾ? ਮੈਨੂੰ ਇੱਕ ਫੈਕਟ ਹੈ ਜਿਹੜਾ ਕਿ ਕਿੰਨੇ ਪਿੰਡਾਂ 'ਚ ਗਰਲ ਚਾਈਲਡ ਦੇ ਨਾਲ ਉਹਨਾਂ ਦੇ ਕਲੋਜ਼ ਰਿਲੇਟਿਵਸ, ਈਵਨ ਉਹਨਾਂ ਦੇ ਫਾਦਰਸ ਨੇ ਵੀ ਉਹਨਾਂ ਦੀ ਉਹ ਕੀਤੀ ਹੈ, ਜਿਹੜੀ ਕਹਿੰਦੇ ਹੁੰਦੇ ਆ ਮੋਲੈਸਟੇਸ਼ਨ, ਉਹਦੇ ਖਿਲਾਫ ਇਹਨਾਂ ਨੇ ਕਦੇ ਮਤਾ ਪਾਸ ਕੀਤਾ?
ਬਿਲਕੁਲ ਠੀਕ ਹੈ। ਆਹੋ, ਠੀਕ ਹੈ, ਬੁਰਾਈਆਂ ਤਾਂ ਬਹੁਤ ਸਾਰੀਆਂ ਨੇ।
ਉਹਨਾਂ ਦਾ ਕਦੇ ਏਦਾਂ ਬਾਈਕਾਟ ਕੀਤਾ?
ਬੁਰਾਈਆਂ ਤਾਂ ਬਹੁਤ ਸਾਰੀਆਂ ਨੇ ਪਿੰਡਾਂ ਦੇ ਵਿੱਚ, ਨਸ਼ਿਆਂ ਦੀ।
ਬਹੁਤ ਸਾਰੀਆਂ ਸਰ। ਇਹ ਕੋਈ ਹੱਲ ਨਹੀਂ ਹੈ। ਬਾਈਕਾਟ ਮਤਾ ਪਾਸ ਕਰਨਾ ਇਹ ਹੱਲ ਨਹੀਂ ਹੈ। ਤੁਹਾਡੇ ਕੋਲੇ ਵੀ ਤੁਹਾਡੇ ਰਾਈਟਸ ਹੈ, ਤੁਹਾਡੇ ਕੋਲ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਚੱਲਣਾ, ਲੇਕਿਨ ਤੁਸੀਂ ਕਾਨੂੰਨ ਤੋਂ ਉੱਪਰ ਹੋ ਕੇ ਨਹੀਂ ਚੱਲ ਸਕਦੇ। ਇਹ ਜਿਹੜਾ ਮਤਾ ਪਾਸ ਕੀਤਾ ਗਿਆ, ਇਹ ਕਾਨੂੰਨ ਤੋਂ ਉੱਪਰ ਦੀ ਹੋ ਕੇ ਮਤਾ ਪਾਸ ਕੀਤਾ ਗਿਆ। ਸਾਡੇ ਫੰਡਾਮੈਂਟਲ ਰਾਈਟਸ ਦੇ ਖਿਲਾਫ ਮਤੇ ਪਾਸ ਕੀਤੇ ਗਏ ਆ, ਜਿਹੜੇ ਕਿ ਸਾਡੀ ਸਾਫ਼-ਸਾਫ਼ ਸਾਡੇ ਸੰਵਿਧਾਨ ਦੀ ਅਵਹੇਲਣਾ ਹੈ।
ਬਿਲਕੁਲ ਠੀਕ ਹੈ। ਔਰ ਖਾਸ ਤੌਰ ਤੇ ਜਿਹੜੇ ਇਹ ਮਤੇ ਪਾਸ ਕੀਤੇ ਗਏ ਨੇ, ਇਹ ਕਾਨੂੰਨੀ ਤੌਰ ਤੇ ਕਿਤੇ ਵੀ ਸਟੈਂਡ ਨਹੀਂ ਕਰਦੇ। ਹਾਂ, ਭਾਈਚਾਰਕ ਸਾਂਝ ਦੇ ਲਈ ਪਿੰਡਾਂ ਦੇ ਵਿੱਚ ਪੰਚਾਇਤਾਂ ਅਜਿਹੇ ਮਤੇ ਜ਼ਰੂਰ ਪਾਸ ਕਰ ਦਿੰਦੀਆਂ ਨੇ, ਤਾਂ ਜੋ ਘੱਟੋ ਘੱਟ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ, ਪਿੰਡਾਂ ਦੇ ਵਿੱਚ ਰਹਿਣ ਵਾਲੇ ਬੱਚੇ ਸੁਚੇਤ ਹੋ ਜਾਣ ਕਿ ਸਾਡੇ ਪਿੰਡ ਦੇ ਵਿੱਚ ਅਜਿਹੀ ਗੱਲ ਚੱਲ ਰਹੀ ਹੈ ਤੇ ਜੇ ਅਜਿਹਾ ਕੀਤਾ ਤਾਂ ਇਹਦੇ ਆ ਆ ਨੁਕਸਾਨ ਹੋ ਸਕਦੇ ਨੇ। ਬਹੁਤ ਬਹੁਤ ਧੰਨਵਾਦ ਜੀ ਦੋਵੇਂ ਮਹਿਮਾਨਾਂ ਦਾ ਆਪੋ ਆਪਣੀ ਗੱਲ ਰੱਖਣ ਦੇ ਲਈ।